ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਤੁਸੀਂ ਵੇਖਦੇ ਹੋਣੇ ਆ ਵੀ ਅੱਜ ਆਸਣ ਬਾਹਰ ਲਾਏ ਹੋਏ ਆ, ਲੱਗੇ ਹੋਏ ਆ ਜੀ, ਮਿਕਸ ਵੈਜ ਸਬਜ਼ੀ ਬਣਾਉਣ ਲੱਗੇ ਆ। ਅੱਜ ਜਿਹੜੀ ਮੇਰੀ ਲੁਧਿਆਣੇ ਵਾਲੀ ਭੂਆ, ਉਹਨਾਂ ਨੇ ਆਉਣਾ ਤੇ ਤਿਆਰੀਆਂ ਸ਼ਿਆਰੀਆਂ ਚੱਲ ਰਹੀਆਂ ਐਨ। ਵੀ ਮੰਮੀ ਵੀ ਕਹਿੰਦੇ ਤੇ ਕਹਿੰਦੇ ਮੇਰੀ ਕੁੜਮਣੀ ਨੇ ਆਉਣਾ ਭਾਈ, ਕੋਈ ਕਸਰ ਨਹੀਂ ਰਹਿਣੀ ਚਾਹੀਦੀ, ਇਸ ਕਰਕੇ। ਸੋ ਹੁਣ ਪਹਿਲਾਂ ਤਾਂ ਜੀ ਮੈਂ ਇਹਦੇ ਵਿੱਚ ਮਟਰ ਪਾ ਤੇ, ਬੀਨਸ ਪਾ ਤੇ, ਕਿਆ ਕਹਿੰਦੇ ਹੁੰਦੇ ਆ ਉਹਨੂੰ, ਹੈਂ, ਗੋਭੀ ਹੈ ਜੀ ਤੇ ਸ਼ਿਮਲਾ ਮਿਰਚ, ਕੈਪਸੀਕਮ ਜਿਹਨੂੰ ਕਹਿ ਦਿੰਦੇ ਆਪਾਂ, ਤੇ ਆਪਣੀ ਇੱਕ ਹੈਗੀ ਹੈ ਜੀ ਵਿੱਚ ਬਤਾਊਂ, ਠੀਕ ਹੈ, ਬੈਂਗਣ ਜਿਹਨੂੰ ਬੈਂਗਣ ਵੀ ਕਹਿੰਦੇ ਆ।
ਬੈਂਗਣ।
ਉਹ ਦੀਦੀ ਦੀਦੀ ਨਾਲ ਦੇ ਏਰੀਏ 'ਚ ਬੈਂਗਣ ਨਹੀਂ ਕਹਿੰਦੇ, ਦੀਦੀ ਨੇ ਤਾਂ ਹੀ ਕਿਹਾ ਬਤਾਊਂ,
ਹਾਂ
ਸਾਡੇ ਬਤਾਊਂ ਕਹਿੰਦੇ ਆ।
ਠੀਕ ਹੈ। ਨਹੀਂ ਸੌਰੀ, ਬੈਂਗਣ ਕਿਹਾ ਦੀਦੀ ਨੇ, ਮੈਂ ਬਤਾਊਂ ਕਿਹਾ,
ਨਾ, ਸਾਡੇ ਇੱਧਰ ਵੀ ਬਤਾਊਂ ਕਹਿੰਦੇ ਆ।
ਬਤਾਊਂ ਕਹਿੰਦੇ ਆ, ਓਕੇ। ਤੇ ਹੁਣ ਬਹੁਤ ਸਾਰੇ ਕਹਿਣਗੇ ਵੀ ਉਬਾਲ ਕੇ ਬਣਾ ਲਓ, ਓਦਾਂ ਬਣਾ ਲਓ, ਓਦਾਂ ਬਣਾ, ਕਿਉਂਕਿ ਇਹ ਪਤਾ ਕਿਆ ਗੱਲ, ਇੱਕ ਤਾਂ ਬਣਨੀ ਕਦੋਂ ਕਦੀ ਇਹ, ਇਸ ਕਰਕੇ ਤਾਂ ਫਿਰ ਮੈਂ ਕਿਹਾ ਵੀ ਜੇ ਮੈਂ ਫਰਾਈ ਕਰਕੇ ਬਣਾਉਂਦੀ ਹੁੰਦੀ ਸੀ ਤੇ ਸਾਰੇ ਮਾਲਾਂ ਵਾਲੇ ਪਰਿਵਾਰ ਨੂੰ ਸਵਾਦ ਲੱਗਦੀ ਹੁੰਦੀ ਸੀਗੀ, ਇਸ ਕਰਕੇ।
ਹਾਂਜੀ
ਤੇ ਮੰਮੀ ਵੀ ਕਈ ਦਿਨ ਹੋ ਗਏ ਸੀਗੇ ਮੈਨੂੰ ਕਹਿੰਦੇ ਕਹਿੰਦੇ ਵੀ ਇੱਕ ਅੱਧੀ ਸਬਜ਼ੀ ਤੂੰ ਬਣਾਈ, ਵੀ ਮੇਰਾ ਬਹੁਤ ਦਿਲ ਕਰਦਾ ਤੇਰੇ ਹੱਥ ਦੀ ਕੋਈ ਚੀਜ਼ ਖਾਣ ਨੂੰ। ਮੈਂ ਕਿਹਾ ਕੋਈ ਗੱਲ ਨਹੀਂ, ਜ਼ਰੂਰ। ਤੇ ਰੈਸਿਪੀਆਂ ਜਿਵੇਂ ਹੁਣ ਆਪਾਂ ਅੱਗੇ ਬਣਾਉਂਦੇ ਹੁੰਦੇ ਸੀਗੇ, ਹੁਣ ਉਹਨਾਂ ਨੂੰ ਮਿਸ ਹੁੰਦੀ ਆ, ਹੁਣ ਇੱਧਰ ਖਿਲਾ ਦਿੰਦੀ ਆ। ਉਹ ਕਹਿੰਦੇ ਨੇ ਸਾਡੇ ਕੋਲ ਵੀ ਭੇਜ ਦਿਆ ਕਰ, ਮੈਂ ਕਿਹਾ ਕੋਈ ਗੱਲ ਨਹੀਂ ਭਾਈ, ਜ਼ਰੂਰ। ਤੇ ਹੁਣ ਆਪਾਂ ਨਾਲ ਦੀ ਨਾਲ ਇਹਨਾਂ ਨੂੰ ਕੱਢਾਂਗੇ। ਹਾਂ, ਹੋ ਗਏ ਇਹ, ਜ਼ਿਆਦਾ ਵੀ ਆਪਾਂ ਨੇ ਨਹੀਂ ਕਰਨੇ, ਅੱਧ ਕੱਚੀ ਜੀ ਫਰਾਈ ਕਰ ਲੈਣੀ ਬਸ ਇਹ। ਤੇ ਮੌਸਮ ਵੀ ਬਹੁਤ ਸੋਹਣਾ ਹੋਇਆ ਵਾ ਜੀ ਅੱਜ, ਠੰਡਾ ਠੰਡਾ ਜਿਹਾ।
ਹਾਂਜੀ।
ਹਾਂਜੀ, ਬਸ ਮਹਾਰਾਜ ਭਾਈ ਮੀਂਹ ਨਾ ਪਾਵੇ, ਕਣਕਾਂ ਖੜੀਆਂ ਵੱਢਣ ਨੂੰ, ਮਿਹਨਤ ਦਾ ਮੁੱਲ ਮਿਲ ਜਾਵੇ, ਹੋਰ ਕਿਆ ਚਾਹੀਦਾ ਬਸ।
ਹਾਂ, ਰੱਬ ਕਣਕਾਂ ਚੁਕਾ ਦੇਵੋ ਹੁਣ ਸਬਜ਼ੀ।
ਕਣਕਾਂ ਚਕਾ ਦੇਵੇ, ਫੇਰ ਪਾ ਲਵੇ ਜਿੰਨਾ ਪਾਉਣਾ। ਬਾਕੀ ਭਾਈ ਮਰਜ਼ੀ ਤਾਂ ਮਾਲਕ ਨੇ ਕਰਨੀ ਆ, ਉਹ ਸਾਡੇ ਨਾਲੋਂ ਜ਼ਿਆਦਾ ਜਾਣਦਾ।
ਹਾਂ, ਛੇ ਮਹੀਨੇ ਦੀ ਮਿਹਨਤ ਹੈ ਜੀ।
ਹਾਂ, ਛੇ ਮਹੀਨੇ ਦੀ ਮਿਹਨਤ ਆ।
ਆ ਲਓ ਜੀ, ਸਾਡੇ ਡੈਡੀ ਜੀ ਨਾਲ ਮਿਲੋ।
ਪਾਪਾ, ਹਾਂ,
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪਾ ਜੀ ਦੇ ਆਉਣਾ ਜੀ ਕੁੜਮਣੀਆਂ ਨੇ, ਇਸ ਕਰਕੇ ਪਾਪਾ ਜੀ ਅੱਜ ਪਹਿਲਾਂ ਹੀ ਤਿਆਰ ਹੋ ਕੇ ਖੜੇ ਨੇ ਸਵਾਗਤ ਕਰਨ ਨੂੰ।
ਹਾਂਜੀ
ਉਹਨਾਂ ਕਿ ਜਦੇ ਐਸਾ ਕਰ ਜਾਂਦੇ ਨੇ।
ਹਾਂ।
ਹਾਂ
ਕੁੜਮ ਨੇ ਵੀ ਆਉਣਾ ਅੱਜ, ਦੇਖੋ ਬੜਾ ਆਉਂਦਾ ਕਿ ਛੋਟਾ ਆਉਂਦਾ।
ਹਾਂਜੀ।
ਅਦਰ ਮੰਮੀ ਸਾਡੇ ਅੱਜ ਪ੍ਰਸ਼ਾਦਾ ਲੱਗੇ ਵੇ ਬਣਾਉਣ, ਸਭ ਨੇ ਆਉਣਾ ਅੱਜ, ਨਿਆਣਿਆਂ ਸਿਆਣਿਆਂ ਨੇ।
ਹੁਣ ਕੁੜਮ ਨੇ ਇਕੱਠੇ ਹੋਣਾ।
ਸਪੈਸ਼ਲ ਦੀਦੀ ਕਹਿੰਦੇ ਤੇ ਦੀਦੀ ਕਹਿੰਦੇ ਭਾਈ ਕੋਈ ਨਾ ਛੱਡ ਕੇ ਆਇਓ, ਸਪੈਸ਼ਲ ਦੀਦੀ ਨੇ ਫੋਨ ਕਰਕੇ ਕਿਹਾ ਵੀ ਸਾਰੇ ਪਹੁੰਚੋ।
ਆ ਮੇਰਾ ਨਿੰਬੂ ਬੈਠਾ ਜੀ।
ਵਾਹਿਗੁਰੂ।
ਹੂੰ ਹੂੰ।
ਹੁਣ ਦੂਸਰਾ ਬੂਰ ਪਾਉਂਦੇ ਆ।
ਅੱਛਾ ਜੀ, ਪਹਿਲਾਂ ਫਰਾਈ ਕਰਨੀ ਆ ਇਹ।
ਹਾਂਜੀ, ਫੇਰ ਤੜਕਾ ਲੱਗੂ ਇਹਨੂੰ।
ਹਾਂ, ਫਿਰ ਇਹਦੀ ਕੜੱਤਣ ਜੀ ਮਰ ਜਾਣੀ।
ਹੂੰ
ਹਾਂ, ਕੜੱਤਣ ਹੁਣ ਜੇ ਮਾਰ ਦੇਸੀ ਘੀ ਗਲੇ ਮਰਦੀ ਆ।
ਹਾਂਜੀ ਪਾਪਾ, ਇੱਕ ਪਤਾ ਕਿਆ ਗੱਲ ਆ, ਇੱਕ ਜੇ ਆਪਣਾ ਘਰ ਦਾ ਸਰੋਂ ਦਾ ਤੇਲ ਹੋਵੇ।
ਹਾਂ ਹਾਂ
ਭਾਜੀ ਕਹਿੰਦੇ ਇਸ ਵਾਰੀ ਮੈਂ ਕਰਨਾ ਸਰੋਂ ਦਾ ਵੀ।
ਹਾਂ।
ਹਾਂ, ਮੈਂ ਕਿਹਾ ਭਾਜੀ ਆਪਣੇ ਘਰ ਦੀ ਕੋਈ ਉਹ ਨਹੀਂ ਹੁੰਦੀ, ਫਿਰ ਜਿੰਨਾ ਮਰਜ਼ੀ ਵਰਤ ਹੋਈ ਜਾਵੇ, ਫਿਰ ਕੋਈ ਟੈਨਸ਼ਨ ਨਹੀਂ ਹੁੰਦੀ।
ਭਾਈ ਗਾਹਾਂ ਨੂੰ ਸਰੋਂ ਬੀਜੇ ਕਰੋ। ਹੋਰ ਹੋਰ। ਇੱਕ ਮੈਨੂੰ ਬੰਦਾ ਦੱਸਦਾ, ਕਹਿੰਦਾ ਡੇਢ ਕਿੱਲੇ ਚੋਂ ਤਿੰਨ ਤਿੰਨ ਕੁਆਂਟਲ ਸਰੋਂ ਨਿਕਲੀ ਡੇਢ ਕਿੱਲੇ ਚੋਂ।
ਫੇਰ ਵਧੀਆ ਗੱਲ ਆ।
ਦੱਸ, ਕਣਕ ਨੂੰ ਵੀ ਟਪਾ ਗਈ।
ਹੂੰ, ਮਿਹਨਤ ਨੂੰ ਮੁੱਲ ਤਾਂ ਲੱਗਦਾ, ਜਿਹੜੀ ਕੇਅਰ ਕਰਦੇ ਆ ਨਾ ਪਾਪਾ ਜੀ ਆਪਾਂ।
ਹਾਂ ਹਾਂ, ਅਸੀਂ ਮਿਹਨਤ ਕਰਨੀ ਛੱਡ ਗਏ ਲੋਕ।
ਕਿਤੇ ਕਿਤੇ ਹੁੰਦੀ ਜਿਹੜੀ ਘੱਟ ਹੋਵੇ, ਨਹੀਂ ਬਥੇਰੀ ਹੁੰਦੀ ਸਰੋਂ।
ਐ ਨਹੀਂ, ਐਤਕੀ ਸਮਾਂ ਦਾ ਵਧੀਆ।
ਹੋਣ ਨੂੰ ਕਿ ਆਪਾਂ ਪਿੱਛੇ ਵੀ ਕਰ ਸਕਦੇ, ਪਿੱਛੇ ਲਈ ਪਾਣੀ ਦਾ ਪ੍ਰਬੰਧ ਨਹੀਂ।
ਨਾ ਨਾ, ਪਾਣੀ ਦਾ ਪ੍ਰਬੰਧ ਬਥੇਰਾ ਪੁੱਤ, ਪਾਣੀ ਤਾਂ ਲੱਗਦਾ ਬਾ ਵੈਸੇ ਹੀ ਨਹੀਂ ਬੀਜ ਹੋਈ।
ਅੱਛਾ,
ਸਾਨੂੰ ਕੱਖਾਂ ਦਾ ਲਾਲਚ ਰਹਿੰਦਾ।
ਹਾਂ, ਆਪਾਂ ਨੂੰ ਮੈਸਾਂ ਕਰਕੇ ਕੱਖਾਂ ਦਾ ਫਿਰ ਤਾਂ ਇੱਕ ਪਾਸੇ ਹੀ ਉਹ ਹੋਣਾ।
ਹਾਂ ਹਾਂ।
ਚਲੋ ਕੋਈ ਨੀ। ਮੰਮੀ ਤਾਂ ਵਿੱਚ ਨੂੰ ਕਹਿੰਦੇ ਤੇ ਆਲੂ ਵੀ ਬੀਜਣੇ, ਆਏ ਕਰਨੇ, ਉਹ ਕਰਨੇ, ਉਹ ਕਿਆ ਕਰੀਏ।
ਆਲੂ ਮੁੱਲ ਚੱਕ ਲਿਆ ਆਪਾਂ ਪੰਜ ਬੋਰੀਆਂ।
ਆਲੂ ਮੁੱਲ ਲਿਆਂਦੇ ਫਿਰ ਉਹਦੇ ਤੋਂ।
ਆਲੂ ਅਸੀਂ ਮੁੱਲ ਲੈਂਦੇ।
ਪਿੱਛੇ ਸਾਡੇ ਟਰੈਕਟਰ ਲੱਗਿਆ ਹੋਇਆ ਤਾਂ ਜਿਨ੍ਹਾਂ ਦੇ ਪਿੱਛੇ ਖੇਤ ਆ ਜੀ, ਉਹਨਾਂ ਤੇ ਅਸੀਂ ਮੁੱਲ ਲੱਤੇ ਫਿਰ।
ਹੂੰ।
ਹੂੰ ਚਲੋ ਜੀ, ਫਿਰ ਹੁਣ ਅਸੀਂ ਪਹਿਲਾਂ ਫਰਾਈ ਕਰ ਲਈਏ, ਫਿਰ ਮਿਲਦੇ ਹਾਂ ਤੁਹਾਨੂੰ। ਪਿਆਜ਼
ਇਹ ਆ ਸਾਡੀ ਮਿਕਸ
ਹੁਣ ਲੱਗੇ ਜੀ ਤੜਕੇ ਦੀ ਤਿਆਰੀ।
ਇਹ ਸਾਡੀ ਮਿਕਸ ਵੈਜ ਦੀ ਰੈਸਿਪੀ।
ਹੂੰ
ਸਾਰੇ ਜਣੇ ਰੈਸਿਪੀ ਮੰਗਦੇ ਆ ਵੀ ਰੈਸਿਪੀ ਦੀਆਂ ਵੀਡੀਓ ਪਾਇਆ ਕਰੋ, ਇਸ ਕਰਕੇ ਅਸੀਂ ਅੱਜ ਵੀਡੀਓ ਬਣਾਉਣ ਲੱਗੇ ਰੈਸਿਪੀ ਤੇ ਅਲੱਗ-ਅਲੱਗ ਪਾਉਂਗੇ ਜੀ।
ਇਸ ਕਰਕੇ ਦੀਦੀ ਹੋਈ ਆ ਮੂਹਰੇ ਅੱਜ।
ਹੂੰ।
ਲੂਣ
ਬਾਅਦ ਚ ਪਾਈ ਮੈਂ ਕਹਿੰਦੀ।
ਪਹਿਲਾਂ ਹੀ ਪੈਣਾ ਦੀਦੀ, ਛੇਤੀ ਭੁੱਜਦੇ ਨੇ।
ਉਹ ਨਾਲੇ ਅਦਰਕ ਪਾ ਲਾ, ਇੱਧਰ ਪਿਆ ਗ੍ਰਾਈਂਡ ਕਰਿਆ ਵਾ,
ਕੋਈ ਨੀ। ਇਹਦੇ ਚ ਪਿਆ
ਇਹਦੇ ਚ ਪਿਆ ਏ। ਅਦਰਕ ਤਾਂ ਸਾਰਾ ਪਾ ਲਾ, ਹਰੀਆਂ ਮਿਰਚਾਂ ਥੋੜੀਆਂ ਪਾਈਆਂ, ਉਹ ਮੈਂ ਵਾਹਵਾ ਸਾਰੀਆਂ ਕਰਕੇ ਰੱਖੀਆਂ ਸਬਜ਼ੀ ਵਾਸਤੇ। ਨੂਰੂ
ਪਿਆਜ਼ ਸਾਡੇ ਜੀ ਭੁੱਜ ਗਏ, ਹੁਣ ਆਪਾਂ ਵਿੱਚ ਪਾਵਾਂਗੇ ਜੀ ਟਮਾਟਰ।
ਹੁਣ ਅਸੀਂ
ਖੱਟੀ ਮਿੱਠੀ ਸਬਜ਼ੀ ਬਣੂਗੀ, ਬਹੁਤ ਸਵਾਦ ਲੱਗੂਗੀ। ਸਾਰੀ ਗੱਲ ਲੂਣ ਮਿਰਚ ਦੀ ਤੇ ਜੀਭ ਦੀ ਹੁੰਦੀ ਆ ਬਸ।
ਹੂੰ ਹੁਣ ਇਹਦੇ ਵਿੱਚ ਪਾ ਲਾ ਥੋੜੀਆਂ ਜਿਹੀਆਂ ਹਰੀਆਂ ਮਿਰਚਾਂ।
ਹਾਂ, ਹੁਣ ਇਹ ਪਾ ਦੇਵਾਂ ਜੀ।
ਹੂੰ। ਆਹ ਚਮਚ ਨਾਲ ਪਾ ਲਾ। ਜੇ ਆਹ ਮਿਰਚਾਂ ਆਪਾਂ ਸਾਰੀਆਂ ਪਾ ਦਈਏ ਫੇਰ
ਉੱਧਰ ਜਾ ਕੇ ਨਸ਼ੇ 'ਚ ਬੈਠੀ ਉੱਥੇ ਜਾ ਕੇ ਉੱਥੇ ਜਾਣਾ ਤੇ ਸਾਰੇ ਆ ਗਏ।
ਬਸ।
ਮੰਮੀ ਕਿਆ ਕਹਿੰਦੇ?
ਫਿਰ ਮੰਮੀ ਆਂਦੀ ਉੱਚੋਂ ਨਹੀਂ ਨਿਕਲਦਾ ਬੰਦਾ ਬਾਹਰ।
ਬਾਥਰੂਮ ਚ।
ਹੂੰ। ਮਾਲਾ ਵਾਲੀ ਮੰਮੀ ਹੁਣ ਵਾਸਤੇ ਲੂਣ ਮਿਰਚ ਘੱਟ ਹੁੰਦਾ ਹਰ ਕੀ ਆਪਾਂ ਸਾਰਾ ਪਾ ਕੇ ਜਿੰਨਾ ਪਿੱਛੇ ਫਿੱਕਾ ਖਵਾਇਆ ਸਾਰਾ ਹਿਸਾਬ ਪੂਰਾ ਕਰ ਦੇਣਾ ਯਾਰ ਕੀ।
ਹਾਂ,
ਸਾਰਾ ਹਿਸਾਬ ਕਿਤਾਬ ਪੂਰਾ ਕਰ ਦੇਣਾ। ਪਹਿਲਾਂ ਲੂਣ ਮਿਰਚ ਉਹ ਹਲਦੀ ਹੁਲਦੀ ਪਾ ਲੈਣੀ ਜੈਸਮਿਨ।
ਪਾਣੀ ਹੁਣ ਪਾ ਦੇਣੀ ਕੋਈ, ਹੁਣ ਪਾ ਦੇਵਾਂ।
ਹੂੰ। ਬਸ ਮਸਾਲਾ ਲਾਲ ਮਿਰਚਾਂ। ਤੜਕਾ ਹੈ ਜੀ ਬਹੁਤ ਤੇਜ਼, ਸੰਘਾਂ ਨੂੰ ਲੱਗ ਗਿਆ ਚੜਨ।
ਹੂੰ, ਸਵਾਦ ਵੀ ਸਬਜ਼ੀ ਦਾ ਤਾਂ ਹੀ ਆਉਂਦਾ ਜੇ ਦੋ ਘਰਾਂ 'ਚ ਪਤਾ ਹੋਵੇ।
ਹੂੰ, ਉਹ ਮਸਾਲਾ ਮਿਰਚਾਂ ਪਾ ਲਾ ਨਾਲੇ।
ਆ ਧਨੀਆ ਪਾਊਡਰ ਹੈ ਜੀ, ਥੋੜੀ ਜਿਹੀ ਆਪਾਂ ਕਲਰ ਦੇ ਵੱਲੋਂ ਲਾ
ਇਹ ਜੀਰਾ, ਧਨੀਆ, ਕਾਲੀ ਮਿਰਚ ਵਗੈਰਾ ਮਿਕਸ ਕਰਕੇ ਬਣਾਇਆ ਮਸਾਲਾ।
ਸਾਰਾ ਕੁਝ ਮਿਕਸ ਕਰ ਦਿੱਤਾ।
ਹੂੰ।
ਗੁੱਡ ਡਨ।
ਸਾਰਾ ਕੁਝ ਮਿਕਸ ਕਰਕੇ।
ਤੇਰੀ ਸੰਗਤ ਦਾ ਅਸਰ ਹੋਣ ਲੱਗ ਗਿਆ ਦੀਦੀ।
ਹੂੰ। ਨਾ ਮੈਂ ਸ਼ੁਰੂ ਤੋਂ ਹੀ ਐਵੇਂ ਬਣਾਉਂਦੀ ਆ।
ਗੁੱਡ।
ਤੁਸੀਂ ਵੀ ਐਵੇਂ ਬਣਾਉਂਦੇ? ਫਿਰ ਅਲੱਗ ਅਲੱਗ ਨਾਲੋਂ ਹੈ ਨਾ, ਕਾਲੀ ਮਿਰਚ ਜ਼ਿਆਦਾ ਪਾ ਕੇ ਬਹੁਤ ਕਰ ਲੈਂਦੀ।
ਹੁਣ ਆ ਵਿਚਾਰੀ ਭਗਤ ਨੂੰ ਕਿੱਦਾਂ ਖੋਲਾਂ?
ਇਹ ਕਿਹੜਾ ਮਸਾਲਾ ਹੈ?
ਇਹ ਕਿਚਨ ਕਿੰਗ ਮਸਾਲਾ।
ਅੱਛਾ।
ਇੱਕ ਮਿੰਟ, ਪਹਿਲਾਂ ਇਹਨੂੰ ਮਿਕਸ ਕਰਦਾ।
ਇਹਨੂੰ ਮਿਕਸ ਕਰਕੇ ਥੋੜਾ ਜਿਹਾ ਇਹਦੇ ਵਿੱਚ ਲਾ ਪਾਣੀ, ਨਹੀਂ ਤੜਕਾ ਥੱਲੇ ਲੱਗ ਜਾਣਾ।
ਹਾਂ,
ਤੇ ਭੱਠੀ ਦੀ ਗੈਸ ਥੋੜੀ ਜਿਹੀ ਘਟਾ ਦੇ।
ਘਟਾ ਦੇਵਾਂ
ਭੱਠੀ ਦੀ ਘੱਟ ਕਰ ਦੇਣੀ ਤੇ ਪਾਣੀ ਜਦੇ ਰਿੱਝ ਜਾਣਾ ਸਾਰਾ। ਹੁਣ ਇਹਨੂੰ ਘੱਟ ਗੈਸ ਤੇ ਹੌਲੀ ਹੌਲੀ ਪੱਕਣ ਦੇ।
ਹੁਣ ਐਨ ਚੰਗੀ ਤਰ੍ਹਾਂ ਜਿਹੜੇ ਮਸਾਲੇ ਪਾਏ ਵਿੱਚ ਰਲ ਜੂਗੇ ਹਨਾ।
ਹੂੰ।
ਦੇਸੀ ਨੁਸਖਾ।
ਕਰ ਦੇਣੀ ਹੈਗੀ ਤੇ ਤੂੰ ਸਾਰਾ ਮਸਾਲਾ ਨਾ ਫੂਕਦੀ।
ਨਾ ਨਾ,
ਨਾ ਪਾਣੀ ਦਾ ਰੱਖਿਆ ਵਾ। ਜੈਸਮੀਨ ਲੱਗੀ ਵੀ ਆ ਮਸਾਲੇ ਦਾ ਮੂੰਹ ਖੋਲਣ, ਮਸਾਲੇ ਵਾਲੀ ਡੱਬੀ ਦਾ ਮੂੰਹ ਖੋਲਣ, ਮਸਾਲੇ ਦਾ ਮੂੰਹ ਖੋਲਣ।
ਉੱਥੇ ਤੇ ਫੂਕ ਨਹੀਂ ਹੋਇਆ।
ਮੈਂ ਆਵਾਂ?
ਇੱਕ ਚਾਂਸ और दिया जाए ਜੈਸਾ।
ਤੇ ਹੱਥ ਨਾ ਫੂਕ ਲਈ ਕਿਤੇ।
ਲੱਕੜੀ ਦਾ ਨਾ ਪੋਤੀ ਕਰੀ ਆ।
ਹਾਂਜੀ ਹਾਂ, ਹੁਣ ਪਾਤਾ ਜੈਸਮੀਨ ਨੇ ਮਸਾਲਾ।
ਹੁਣ ਜਾਨੂ ਆਪਣਾ ਭੁੱਜ ਜਾਵੇ, ਦੋ ਤਿੰਨ ਮਿੰਟ ਦਿਓ ਜੀ।
ਇਹ ਤੂੰ ਕਿਆ ਸੋਚਦੀ ਪਈ ਹੈ ਜੈਸਮੀਨ?
ਬਸ ਕੁਛ ਨੀ ਦੀਦੀ, ਮੈਂ ਸੋਚਦੀ ਪਈ ਆ, ਮੈਨੂੰ ਪਤਾ ਕਿਆ ਟੈਨਸ਼ਨ ਹੋਈ ਵੀ ਆ ਮਿਰਚਾਂ ਦੀ।
ਹੂੰ ਹੂੰ
ਬਸ ਮੈਨੂੰ ਆਏ ਆ, ਬਸ ਮਾਲਾ ਵਾਲੇ ਇਹ ਨਾ ਕਹਿ ਦੇਵੇ ਮਿਰਚਾਂ ਘੱਟ ਪਾਈਆਂ, ਬਾਕੀ ਸਭ ਠੀਕ ਆ।
ਜੇ ਮਿਰਚਾਂ ਜੇ ਮਿਰਚਾਂ ਕਹੂੰਗੇ ਘੱਟ ਪਾਈਆਂ ਵੀ ਆ, ਆਵੇ ਆਪਾਂ ਗ੍ਰਾਈਂਡ ਕਰਕੇ ਰੱਖੀਆਂ ਵੀ ਆ।
ਮੈਂ ਕਿਹੜਾ ਆਇਆ ਫੜਾ ਦੇਣੇ ਕੋਲ ਚੱਕ ਚੱਕ ਆਇਆ ਨਹੀਂ ਆਇਆ ਦੇ ਦੇ,
ਐ ਲੈ ਕੇ ਨਾ ਐ ਸਬਜ਼ੀ 'ਚ ਪਾ ਦੇਣੀ ਆ, ਇੱਕ ਇੱਕ ਚਮਚ ਭਰ ਕੇ ਪਾ ਦੇਣੀ ਆ ਸਬਜ਼ੀ ਵਿੱਚ ਆਪਾਂ।
ਖਾ ਲਓ ਜਿੰਨੀਆਂ ਖਾਣੀਆਂ।
ਹੋਰ ਕਿਆ, ਨਾਲ ਹਰੀਆਂ ਮਿਰਚਾਂ ਸੈਲਡ 'ਚ ਦਊਂਗੇ ਖਾਣ ਨੂੰ ਤੇ ਨਾਲ ਇਦਾਂ ਰੱਖ ਦੇਣੇ।
ਚਲੋ ਜੀ, ਸਾਡਾ ਪਹਿਲਾਂ ਖੁਸ਼ਬੂ ਆਉਂਦੀ ਹੈ।
ਹੂੰ, ਬਹੁਤ ਵਧੀਆ ਖੁਸ਼ਬੂ ਆਉਣ ਲੱਗੀ ਵੀ।
ਹੂੰ
ਸੋ
ਹੁਣ ਆਪਾਂ ਇਹਦੇ ਵਿੱਚ ਆ ਪਾ ਦਿੰਨੇ ਆ।
ਹੁਣ ਪਾ ਦੇ ਇਹਦੇ ਵਿੱਚ ਸਬਜ਼ੀ।
ਵਾਹਿਗੁਰੂ ਬਾਬਾ ਜੀ।
ਸੋ ਹੁਣ ਖਾਣ ਤੋਂ ਬਾਅਦ 'ਚ ਪਤਾ ਲੱਗੂਗਾ। ਬਹੁਤ ਸੋਹਣੀ ਖੁਸ਼ਬੂ ਆਉਣ ਲੱਗੀ ਵੀ ਆ।
ਹਾਂ ਪੁੱਤ।
ਜੈਸਮੀਨ, ਚੁੰਨੀ ਸੈੱਟ ਕਰ ਮਾੜੀ।
ਬਸ ਸਾਰੀ ਨਾ ਪੈਂਦੀ ਤੇ ਖਾ। ਬਣ ਗਈ ਜੀ ਸਾਡੀ ਸਬਜ਼ੀ। ਮੰਮੀ ਹੋ ਗਏ ਤੇ ਡੰਡਾ ਲੈ ਕੇ ਔਖੇ, ਕਹਿੰਦੇ ਮੈਂ ਤਾਂ ਥੋਤੇ ਹੈਰਾਨ ਆ, ਇੱਕੇ ਸਬਜ਼ੀ ਨਹੀਂ ਬਣੀ ਹਾਲੇ ਤੱਕ, ਹੁਣ ਤੱਕ ਮੈਂ ਦੋ ਬਣਾ ਦੇਣੀਆਂ ਤੀਆਂ। ਆਹ ਦੇਖੋ ਬੈਠੇ ਉਧਰ, ਮੰਮੀ ਕਹਿੰਦੀ ਮੈਂ ਮੈਂ ਦੇਖਦੀ ਆ ਤੁਹਾਨੂੰ ਬੈਠੀ ਇੱਥੇ ਵੀ ਕਰਦੀਆਂ ਕਿਆ ਹੈ।
ਹੋਰ ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਦੋ ਜਣੀ ਬਣਾਉਣ ਲੱਗੀ ਵੀ ਆ ਸਬਜ਼ੀ, ਸਵੇਰ ਦੀਆਂ ਬੈਠੀਆਂ ਸਬਜ਼ੀ ਪਰ ਇਹ ਮੈਂ ਰੋਟੀ ਵੀ ਪਕਾਤੀ, ਨਿਆਣੇ ਵੀ ਸਾਂਭ ਲਏ ਹੈ, ਤੇ ਦੇਖਦੀ ਹੁਣ ਕਿਆ ਕਰਦੀਆਂ
ਮੰਮੀ ਕਹਿੰਦੀ ਆ
ਨਾ ਜੀ, ਆਹ ਗੱਲ ਤਾਂ ਗਲਤ ਆ, ਨਿਆਣੇ ਡੈਡੀ ਜੀ ਸਾਂਭਣ ਲੱਗੇ ਵੇ ਆ।
ਇਹ ਕਿਆ ਨਹੀਂ। ਹਾਂ, ਡੈਡੀ ਨਹੀਂ ਸਾਂਭੇ ਆ ਮੇਰੇ ਕੋਲ ਝੱਟ ਆ ਜਾਂਦੀ, ਹੁਣ ਪੋਟੀ ਧੋ ਕੇ ਹਟੀ ਉਹਦੀ।
ਉਹ ਤਾਂ ਚੱਲ ਤਾਂ ਗੱਲ ਠੀਕ ਆ ਵੀ ਉਹ ਮਨਕੀਤ ਨੂੰ ਡੈਡੀ ਜੀ ਨੇ ਸਾਂਭਿਆ ਵਾ।
ਹਾਂ, ਡੈਡੀ ਨੇ ਇੰਨਾ ਸਾਂਭਦਾ ਜਦੋਂ ਤਾਂ ਕਹੀ ਮੇਰਾ ਲੱਕ ਦੁਖਦਾ ਭਾਈ ਸਾਂਭੋ
ਉਹ ਇੱਕ ਗੱਲ ਹੋਰ ਦੱਸਾਂ ਦੀਦੀ, ਆਪਾਂ ਹਲੇ ਉਹ ਗੱਲ ਤੇ ਪਹੁੰਚਿਆ ਨਹੀਂ। ਜਿਹੜੀਆਂ ਮਾਵਾਂ ਹੁੰਦੀਆਂ ਉਹ ਗਾਲਾਂ ਕੱਢਦੀਆਂ ਹੀ ਹੁੰਦੀਆਂ ਧੀਆਂ ਨੂੰ,
ਛੇਤੀ
ਹਾਂ, ਹੋਰ
ਮੁੰਡਿਆਂ ਨੂੰ ਵੀ, ਧੀਆਂ ਨੂੰ ਵੀ, ਉਹ ਮਾਲਾ
ਜੇ।
ਸਹੀ ਗੱਲ।
ਵਾਲੀ ਵੀ ਇੱਧਰ ਫੂਲ ਵਾਲੀ ਵੀ,
ਮਾਂ ਦੀਆਂ ਗਾਲਾਂ ਘਿਓ ਦੀਆਂ ਲਾਲਾਂ।
ਹਾਂ, ਹੋਰ ਕੀ ਆ।
ਸਭ ਤਾਂ ਗਾਲਾਂ ਕੱਢਦੀ ਆ। ਪਤਾ ਹੈ ਨਾ ਮਾਮਾ ਨੂੰ।
ਹਾਂ ਹਾਂਜੀ, ਜੇ
ਹੂੰ
ਹੂੰ ਮਾਮਾ ਸੁਧਰੂਗਾ ਕਿ ਬਈ ਉਹੀ ਹੈ ਨਾ,
ਗਾਲਾਂ ਕੱਢੂਗਾ ਤਾਂ ਨਿਆਣਾ ਸੁਧਰੂਗਾ ਕਿੱਕਣਾ?
ਹੂੰ
ਜੇ ਮੰਮੀ ਸਾਡੀ ਆ ਤਾਂ ਸਾਨੂੰ ਕਹਿੰਦੀ ਆ, ਨਹੀਂ ਮੰਮੀ ਉਹ ਫਲਾਣੇ ਘਰ ਚ ਜਾ ਕੇ ਨਹੀਂ ਕਹਿ ਦਿੰਦੀ, ਲਾਗਦੇ ਚ ਨਹੀਂ ਕਹਿ ਦਿੰਦੀ।
ਹੋਰ ਆ
ਹੂੰ
ਮੰਮੀ ਨੂੰ ਮਾਣ ਆ ਵੀ ਅਸੀਂ ਮੰਮੀ ਦੇ ਧੀਆਂ ਹਾਂ।
ਗਲਤੀ ਵਿੱਚ ਵੀ ਸਫਾਈ ਸੱਚਾਈ ਛਪੀ ਵੀ ਹੁੰਦੀ ਆ, ਵੀ ਮਾਂ ਬਾਪ ਕਹਿੰਦੇ ਆ ਵੀ ਧੀ ਪੁੱਤ ਦਾ ਜਿਹੜੀ ਗਲਤੀ ਹੁੰਦੀ ਆ ਉਹ ਸੁਧਰ ਜੂਗਾ, ਨੂੰ ਸੁਧਾਰ ਲੂਗੇ, ਜਿਹੜਾ ਕੰਮ ਖਰਾਬ ਹੁੰਦਾ ਠੀਕ ਹੋ ਜੂ।
ਮਾਂ ਨੂੰ ਆਏ ਵੀ ਮੇਰੀ ਧੀ ਨੂੰ ਕੋਈ ਹੋਰ ਨਾ ਟੋਕ ਦੇਵੇ, ਬਸ
ਹੋਰ
ਹੂੰ
ਗੱਲ ਆ ਹੈ। ਚਲੋ ਜੀ, ਸਾਡੀ ਸਬਜ਼ੀ ਹੁਣ ਇੱਕ ਤਿਆਰ ਆ, ਹੁਣ ਅਸੀਂ ਦੂਸਰੀ ਦੀ ਤਿਆਰੀ ਕਰਦੇ ਹਾਂ ਜੀ।
ਉਹ ਚਲ ਦੂਈ ਵੀ ਧਾਰ ਲਓ ਫਟਾਫਟ।
ਆਹੋ ਆਹੋ, ਬਸ ਲੱਗੇ ਲੱਗੇ। ਇਹ ਟੇਸਟ ਕਰਨ ਕਹਿੰਦੇ ਪਹਿਲਾਂ ਮੈਂ ਸਵਾਦ ਲਵਾਂ, ਫੇਰ ਤੁਹਾਨੂੰ ਦੱਸਦੀ ਆ ਕਮੀ ਪੇਸ਼ੀ।
ਬਹੁਤ ਵਧੀਆ ਐਨ
ਸ਼ੁਕਰ
ਸੌ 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 ਕਿੰਨੇ ਨੰਬਰ?
ਚੁੱਚੀ। ਹਾਂ, ਸੌ ਤੋਂ ਸੌ
ਸੌ ਚੋਂ ਕਿੰਨੇ ਨੰਬਰ?
ਹਾਏ ਹਾਏ, thank you, thank you.
ਹਾਂ, ਠੀਕ ਆ।
ਚਲੋ ਕੋਈ ਤਾਂ ਮੁੱਲ ਪਿਆ ਆ ਮੇਰੀ ਨੂਰ ਨੂੰ ਦੀਦੀ।
ਹੂੰ
ਵਧੀਆ ਬਣੀ ਵੀ ਐਨ।
ਉਹ ਹੀ ਖਰਚਾ ਹੋਈ।
ਨੂਰ ਕਿਵੇਂ ਦੀ ਬਣੀ ਆ?
ਹਲੇ ਖਾਣੀ
ਯੰਮੀ ਯੰਮੀ ਖਾਣੀ ਹੈ ਨੂਰ ਨੇ।
ਅਰੇ ਨੂਰੂ ਦਾ ਖਾਣੀ ਆ। ਨਾ ਪੁੱਤ, ਖਾ ਕੇ ਦੱਸ। ਯੰਮੀ ਯੰਮੀ ਕਹੇ, ਯੰਮੀ ਯੰਮੀ
ਕਹਿ ਦੇ ਪੁੱਤ ਯੰਮੀ ਯੰਮੀ।
ਯੰਮੀ ਯੰਮੀ ਕਹੇ।
ਨਹੀਂ, ਕਿਸ ਗਈ ਨਹੀਂ।
ਇਹਨੂੰ ਤਾਂ ਪਾਰੀਆਂ ਚਾਹੀਦੀਆਂ ਬਸ, ਪਾਰੀਆਂ ਕਰਾ ਲਓ ਜਿੰਨੀ ਮੈਂ।
ਪਾਰੀਆਂ ਕਰਾ ਦੇ। ਬਹੁਤ ਵਧੀਆ ਬਣੀ ਵੀ ਆ।
ਕਦੀ ਕਦੀ ਪਾਰੀਆਂ ਦੀ ਹੋ ਜਾਂਦੀ ਦਿਆਲ।
ਮੈਂ ਤਾਂ ਕਹਿੰਦੀ ਦੂਜੀ ਤਰ੍ਹਾਂ ਕਰਨੇ ਦੀ ਲੋੜ ਹੀ ਨਹੀਂ ਹੁਣ
ਅੱਛਾ, ਆਹੋ ਆ ਸਮਝ ਗਈ।
ਵੀ।
ਉਹ ਤਾਂ ਉਹ ਮਾੜੀ ਜਿਹੀ ਗਰਮ ਧਰਨੀ ਜਦ ਹੋਣੀ ਨਾ, ਹੁਣ ਕੁਛ ਨਹੀਂ ਕਰਨਾ ਇਹਨੇ, ਛੇਤੀ ਨਹੀਂ
ਹਾਂ ਹਾਂ
ਹੁਣ ਇਹਦਾ ਕੁਛ ਨਹੀਂ ਕਰਨਾ, ਹੁਣ ਤਾਂ ਬਣ ਗਈ ਬਸ।
ਠੀਕ ਆ ਨਾ।
ਜੇ ਮਾਲਾ ਵਾਲੀ ਮੰਮੀ ਉਹਨਾਂ ਨੂੰ ਮਿਰਚ ਘੱਟ ਲੱਗੀ, ਇੱਕ ਇੱਕ ਚਮਚਾ ਉੱਪਰ ਧੂੜ ਦੇਣੀ।
ਦੇ ਦਿੰਦਾ।
ਉਹ ਜਿਹੜੀਆਂ ਹਰੀਆਂ ਮਿਰਚਾਂ ਕਰਕੇ ਰੱਖੀਆਂ,
ਹੁਣ ਤੁਸੀਂ ਮੇਰੀ ਗੱਲ ਸੁਣੋ, ਹੁਣ ਇਹ ਦੋ ਢਾਈ ਚਮਚੇ ਪਾਏ ਆ।
ਹਾਂ, ਨਹੀਂ, ਸਾਬਤੀ ਮਿਰਚਾਂ ਹਰੀਆਂ ਦੇ ਦੂੰਗੇ।
ਹਰੀਆਂ ਵੀ ਦੇਣੀਆਂ, ਉਹ ਵੀ ਉੱਪਰ ਕਰ ਦੇਣੀਆਂ ਆਪਾਂ।
ਆਹ ਮੇਰੀ ਗੱਲ ਸੁਣੋ, ਦੋ ਢਾਈ ਚਮਚੇ ਪਾਏ ਆ ਆਹ ਸਬਜ਼ੀ 'ਚ, ਉਹਦੇ 'ਚ ਸਾਢੇ ਤਿੰਨ ਪਾ ਦਾਂਗੇ, ਹੋਰ ਕਿਆ।
ਹੂੰ ਹੂੰ
ਹੂੰ ਇਹ ਨਾ ਭਾਜੀ ਘੱਟ ਕੌੜੀਆਂ ਲਿਆਇਆ, ਦੇਖ ਕੇ ਚੈੱਕ ਕਰਕੇ ਲਿਆਏ।
ਆਹ ਕਰ ਲਿਓ।
ਮੈਂ ਕਿਹਾ ਇੱਕ ਦਿਨ ਕਹਿੰਦੇ ਆਹੋ ਉੱਥੇ ਮੈਂ ਵੱਢਾਂ ਹੈ ਮਿਰਚ ਮੈਨੂੰ ਲੱਗ ਜਾਵੇ, ਇਸ ਮੈਂ ਕਰੀਏ ਮੈਂ।
ਨਹੀਂ, ਮੈਂ ਐ ਕਹਿੰਦੀ ਹੁੰਦੀ ਆ, ਐਡੀ ਬੜੀ ਮਿਰਚ ਆ, ਮੂੰਹ ਤੇ ਤੋੜ ਲਈ ਇੰਨੀ ਕੁ
ਨਾ ਮੰਮੀ ਦੱਸਾਂ ਕਿ
ਹੂੰ
ਤੋੜ ਕੇ ਜਿਹੜੀ ਛੋਟੀ ਹੁੰਦੀ ਆ ਉਹ ਲਾ ਕੇ ਦੇਖ ਲਈ ਜੀਭ ਪਰ।
ਗੱਲ ਹੋਰ ਹੈ ਦੀਦੀ, ਛੋਟੀ ਮਿਰਚ ਤੇ ਤੋਤਾਪੁਰੀ ਕਲਰ ਦੀ ਹੋਵੇ, ਉਹ ਆਟੋਮੈਟਿਕਲੀ ਉਹ ਹੁੰਦੀ ਆ ਉਹ।
ਨਾ ਮੁੜ ਕੇ ਨਾ ਉਧਰ ਤੇ ਉਹ ਵਿਚਾਰਾ ਮਿਰਚ ਖਾ ਕੇ ਦੇਖ ਲਵੇ।
ਜਿਹੜੀ ਮਿਰਚ, ਮੇਰੀ ਗੱਲ ਸੁਣੋ, ਜਿਹੜੀ ਮਿਰਚ ਹਰੀ ਹੁੰਦੀ ਨਾ, ਉਹਦੇ ਵਿੱਚ ਕਾਲਸ ਹੋਵੇ,
ਇਹ ਮੀ
ਹੂੰ
ਉਹ ਮਿਰਚ ਕੌੜੀ ਹੁੰਦੀ।
ਮੇਰੀ ਗੱਲ ਸੁਣੋ, ਉਧਰ ਤੇ ਉਧਰ ਤੇ ਭਾਜੀ ਮੂੰਹ ਨੂੰ ਮਿਰਚ ਲਾ ਕੇ ਦੇ ਲਾਗੇ ਪਾਸੇ ਚੀਨੀ ਦਾ ਪਾਣੀ, ਵਿਚਾਰਾ ਭੱਜਾ ਫਿਰੂਗਾ ਉਧਰ ਲਾਗੇ ਪਾਸੇ।
ਜਾਂ ਹਰੀ ਮੂੰਗਿਆ
ਚਲੋ ਦੀਦੀ, ਫਿਰ ਦੂਸਰੀ ਸਬਜ਼ੀ ਦੀ ਤਿਆਰੀ ਕਰੀਏ ਫਟਾਫਟ। ਆਉਣ ਲੱਗੇ, ਉੱਪਰ ਬੱਦਲ ਵੀ ਦੇਖ ਕਿੰਨਾ ਆ ਗਿਆ ਆ।
ਚਲੋ ਬੱਦਲ ਉੱਪਰ ਆ ਭਾਈ, ਹੇਠਾਂ ਨਹੀਂ ਆਇਆ।
ਚਲੋ ਦੀਦੀ, ਚਲੋ ਚਲੋ।
ਕੀ ਡੱਬਾ ਚੱਕਰ ਮਾਰ ਜਾਓ ਉਹਦੇ। ਗਹਿ ਗਿਆ ਮੈਂ ਆਪ ਗੱਜ ਗਈ।
ਲੱਗੇ ਆ ਜੀ ਹੁਣ ਰਾਜਮਾ ਦੀ ਤਿਆਰੀ ਕਰਨ। ਤਿਆਰੀ ਕਰਨ ਤਾਂ ਕਹਿ ਹੋਗਾ, ਮਤਲਬ ਤੜਕਾ ਲਾਉਣ ਲੱਗੇ ਹੋਏ ਆ।
ਤੜਕਾ ਲਾਉਣ
ਠੀਕ ਹੈ ਦੀਦੀ, ਤੇਲ ਥੋੜਾ ਜਿਹਾ ਹੋਰ ਪਾ ਲਵਾਂ?
ਹੁਣ ਫਿਰ ਕੱਚਾ ਰਹਿ ਜਾਣਾ ਤੇਰਾ।
ਅੱਛਾ ਰਹਿ ਜਾਣਾ।
ਕੱਚਾ ਰਹਿ ਜਾਣਾ ਹਨਾ। ਚੱਲ
ਹੂੰ
ਦੂਆ ਪਾ ਦੇ। ਆ ਆ ਫੜਾਇਓ ਆ ਤੇਲ।
ਇਹਨੇ ਛੱਡ ਵੀ ਦੇਣਾ, ਥੋੜਾ ਰੜਿਆ ਬਸ ਪਿਆ। ਹਾਂ
ਰਲੇ ਵੀ ਪਿਆ ਨਹੀਂ, ਆ ਪਾ ਦੇ ਦੂਆ।
ਲਿਓ। ਨਹੀਂ ਨਹੀਂ, ਇਹ ਨਹੀਂ ਪਾਉਣਾ।
ਲਓ ਜੀ।
ਫਿਰ ਦੇਸੀ ਘੀ ਗੇਰ ਤੇ ਥੋੜਾ ਜਿਹਾ ਵਿੱਚ।
ਦੇਸੀ ਘੀ ਫੇਰ ਫੇਰ ਤਾਂ ਹੀ ਤਾਂ ਸਬਜ਼ੀ ਸਵਾਦ ਬਣੀ।
ਲਿਆਇਓ ਪਾਪਾ ਜੀ, ਲਿਆਇਓ। ਤੁਹਾਡੇ ਬਿਨਾਂ ਕਿੱਥੇ ਸੱਤ ਸਬਜ਼ੀ ਬਣ ਜੂ।
ਸਬਜੀ ਨਾ ਜਿੱਦਾਂ ਦਾ ਘੀ ਵਾਲਾ ਡੱਬਾ ਨਾ
ਮਿੱਠਾ ਕੁਛ ਨਹੀਂ ਲਿਆਉਣਾ।
ਜਿਹੜਾ ਇਹ ਜਿਹਾ ਡੱਬਾ ਤੁਹਾਡੇ ਹੱਥ 'ਚ ਚਾਹੀਦਾ ਹੀ ਆ।
ਫਰਿੱਜ 'ਚ ਪਿਆ, ਡੋਲੀ 'ਚੋਂ ਨਾ ਲਿਆਇਓ, ਡੋਲੀ 'ਚ ਸੁੱਚਾ ਘੀ ਰੱਖਿਆ ਦੇਗ ਵਾਸਤੇ,
ਉਹਨੂੰ ਤਾਂ ਪਿੱਛੇ ਹੀ ਕਰ ਦੋ ਲੁਕੋਏ ਉਹਨਾਂ।
ਪਿੱਛੇ ਹੀ ਆਓ।
ਹਾਂ ਹਾਂ
ਸੋ ਆਪਣੀ ਸੰਗਤ ਦੇ ਹੱਥ ਬਹੁਤ ਲੰਬੇ ਆ, ਪਿੱਛੇ ਵੀ ਚੱਲ ਜਾਂਦੇ ਆ।
ਹੋਰ।
ਇਹ ਵੀ ਵਾ।
ਇਹਨਾਂ ਨੇ ਕਹਿਣਾ ਡੋਲੀ 'ਚ ਪਤਾ ਨਹੀਂ ਕਿਆ ਰੱਖਿਆ ਵਾ, ਇਹ ਦੁੱਧ ਹੈ, ਪਤਾ ਨਹੀਂ ਦੁੱਧ ਦਾ ਭੁਲੇਖੇ ਨਾਲ ਦਹੀਂ ਕੋ ਦੁੱਧ ਪਚਾਣਾ।
ਰਵਿੰਦਰ ਨੇ ਕਹਿਣਾ ਹਾਏ ਹਾਏ ਦੇਸੀ ਘੀ ਪਾ ਚੱਕ ਕੇ।
ਹਾਂ, ਉਹਨੇ ਕਹਿਣਾ ਲਾਲ ਲੁਕੋ ਲੁਕੋ ਕੇ ਰੱਖਦੀਆਂ।
ਹਾਂ ਹੋਰ ਇੱਕ ਨਹੀਂ ਕਹਿੰਦਾ ਉਹ, ਕਹਿੰਦਾ ਮੈਂ ਘੋਲ ਘੋਲ ਕੇ ਰੱਖ ਦਿੰਦੀ ਆ।
ਹਾਂ
ਮੈਂ ਕਿਹਾ ਰੱਖਣ ਤੈਨੂੰ ਖਾਣੇ ਨੂੰ ਮਿਲਦਾ ਨਹੀਂ ਹੈਗਾ, ਰੋਜ਼ ਤਾਂ ਤੂੰ ਖਾਂਦਾ।
ਬਸ
ਤੇ ਜੋ ਤਾਂ ਹੁੰਦਾ ਕਈ ਵਾਰ ਪਾਸੇ ਰੱਖਣਾ ਪੈਂਦਾ ਸਾਨੂੰ,
ਚਲੋ ਕੋਈ ਨਾ।
ਹੋਰ ਕਿਆ।
ਸੁੱਕਾ ਵੀ ਰੱਖਣਾ ਪੈਂਦਾ। ਇਹ ਲੈ ਆ ਦੇਖ ਇਹਦਾ ਇਹ ਫੁੰਦਾ
ਸਤਿ ਸ਼੍ਰੀ ਅਕਾਲ ਬੁਲਾਓ ਪੁੱਤ।
ਲੂਣ ਵੀ ਪਾਤਾ ਜੀ।
ਹੈ
ਦੇਸੀ ਘੀ ਵਾਲਾ ਵੀ ਲੱਭਦਾ।
ਫਰਿੱਜ 'ਚ ਆ, ਫਰਿੱਜ 'ਚ
ਫਰਿੱਜ 'ਚ ਪਿਆ ਪਾਪਾ ਜੀ ਦੂਸਰੇ ਨੰਬਰ ਤੇ।
ਲਫਾ ਉਹ ਗੱਬੇ ਖਾਨੇ ਚੋਂ
ਮੰਮੀ ਹੁਣੀ ਕਹਿੰਦੇ ਆ ਗੱਬੇ ਵਾਲਾ ਖਾਨਾ, ਅਸੀਂ ਕਹਿੰਦੇ ਆ ਵਿੱਚ ਵਾਲਾ ਖਾਨਾ।
ਮੈਂ ਦੂਸਰੇ ਨੰਬਰ।
ਨੰਬਰ ਵਾਲਾ ਵੀ ਠੀਕ ਆ।
ਹਾਂ ਸਮਝ ਨਹੀਂ ਆਉਂਦੀ ਹੈ ਨਾ ਕਿਸੇ ਨੂੰ ਵੀ।
ਹੱਥ ਕੇ ਦਿਖਾ ਦੇ, ਹੱਥ ਕੇ ਦਿਖਾ ਦੇ।
ਗੱਬੇ ਖਾਨੇ ਦੋ ਹੁੰਦੇ ਆ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਲਾ ਬਾਬਾ
ਚਾਚੀ ਸਤਿ ਸ਼੍ਰੀ ਅਕਾਲ ਬੁਲਾ ਦੇ।
ਚਾਚੀ ਕੋ ਤਾਂ ਬਾਜਾ ਕੁੱਤੇ ਤਾਂ ਗੰਦਾ ਵਾ ਤੇ ਬੋਲਣ ਲੱਗਿਆ ਵਾ।
ਲੈ ਇਹਨੇ ਕਿਸੇ ਹੀ ਨਹੀਂ ਮਾਣ।
ਚਾਚੀ ਕਰ, ਚਾਚੀ ਕੋ, ਚਾਚੀ ਉਹ ਚਾਚੀ ਕਾ ਕਰੋ, ਚਾਚੀ ਕਾ ਨਹੀਂ ਪੁੱਤ, ਪਹਿਲਾਂ ਚਾਚੀ ਕਾ ਬਾਈ ਦੀ ਬਸ।
ਜਦ ਚਾਚੂ ਕਹਿੰਦਾ ਪਾਪ ਕਰਦੇ ਜਦ ਇਹਨੇ ਕਰਨੀ ਨਹੀਂ। ਸੋ ਡੈਡੀ ਜੀ ਆ ਗਏ ਕੀ ਵਾਲਾ ਡੱਬਾ ਲੈ ਕੇ।
Thank you ਪਾਪਾ ਜੀ।
ਚੱਲ ਹੁਣ ਮੈਨੂੰ ਤੂੰ ਰੋਟੀ ਲਿਆ।
ਡੰਡੀ ਦਾ ਕਹਿਣਾ ਪੁੱਤ,
ਇੱਧਰ
ਆ ਜਾ ਮਾਂ, ਆ ਗਿਆ।
ਚਾਚੀ ਡੰਡੀ ਦਾ ਕਰਦੇ ਮੈਂ ਚਮਚਾ ਲਿਆਣੀ ਨਹੀਂ।
ਚਮਚਾ ਤੁਸੀਂ ਲਿਆ ਦਿਓ, ਤੁਸੀਂ ਉਹ ਪਾ ਦਿਓ ਮਾੜਾ ਜਿਹਾ।
ਹੂੰ
ਮਾਂ ਦੇ ਹੱਥ ਵੀ ਲੱਗਣੇ ਚਾਹੀਦੇ ਆ, ਚੀਜ਼ ਸਵਾਦ ਬਣ ਜਾਂਦੀ।
ਯਾਰ
ਉਹ ਮਾਂ ਦੇ ਹੱਥ ਲੱਗੀ ਜਾਂਦੇ ਆ, ਤੁਹਾਡੇ ਲਾਗੇ ਮੇਰੇ ਲਾਗੇ।
ਉਹ ਲੈ ਜਿਹੜੀ ਚੀਜ਼ ਮਾਂ ਨੇ ਕਰਨੀ ਉਹ ਧੀਆਂ ਨੇ ਨਹੀਂ ਕਰਨੀ।
ਬੱਬੀ ਜੀ
ਰੱਬ ਵੀ ਵੜਕਾ ਮਾਰਦਾ।
ਓਹੋ
ਅੱਛਾ
ਹਾਂ
ਗੱਲ ਸੁਣੋ, ਆ ਦੇਖ ਚੀਜ਼ ਇੱਥੇ ਗਈ ਹੈ।
ਨੂਨੂੰ ਗਿਰਨਾ ਜਾਏ
ਆ ਗਿਆ
ਰੱਬਾ, ਪੰਜ ਕੁ ਮਿੰਟ ਖੜ ਜਾ।
ਬਸ ਮਾੜੀ ਜਿਹੀ ਧਾਰ ਦੇਵੇ।
ਹਾਂ, ਅਸੀਂ ਸਬਜ਼ੀ ਨੂੰ ਤੜਕਾ ਲਾ ਦਈਏ, ਨਹੀਂ ਤਾਂ ਵਿੱਚ ਵਿਚਾਲੇ ਸਾਰਾ ਕੁਝ ਲੈ ਕੇ ਭੱਜਣਾ ਪੈਣਾ।
ਹਾਂ।
ਹਾਂ
ਕੱਲ ਯੂਪੀ ਵਾਲੀ ਮੰਮੀ ਕਹਿੰਦੇ ਸੀ ਕਿ ਬਹੁਤ ਮੀਂਹ ਪੈਣ ਡਿਆ।
ਬਾਬਾ ਮੰਮੀ ਹੁਣ ਯੂਪੀ ਵਾਲੀ ਆ ਰਹੀ ਹੈ, ਆ ਆ ਜਾਣਾ ਇੱਧਰ ਨੂੰ, ਮੰਮੀ ਨੇ ਮੀਂਹ ਵੀ ਲਿਆਉਣਾ ਨਾ।
ਹਾਂ ਹਾਂ, ਤੇ ਮੰਮੀ ਕਹਿੰਦੀ ਤੁਹਾਡੇ ਇੱਧਰ ਨਹੀਂ ਪੈਂਦਾ।
ਆ ਗਈ।
ਮੈਂ ਕਿਹਾ ਸਾਡੇ ਇੱਧਰ ਤਾਂ ਧੁੱਪਾਂ ਨਿਕਲੀ ਵੀ ਆ। ਤੇ ਮੰਮੀ ਆਂਦੀ ਹੋਣੀ ਤੁਹਾਡੇ ਇੱਧਰ ਕਿਉਂ ਨਹੀਂ ਪੈਂਦਾ, ਮੰਮੀ ਨੇ ਇੱਧਰ ਨੂੰ ਟ੍ਰਾਂਸਫਰ ਕਰ ਦਿੱਤਾ।
ਕੱਲ ਨੂੰ ਆ ਲੋ।
ਮੰਮੀ ਤਾਂ ਕੱਲ ਕਹਿੰਦੀ ਸੀ ਮੀਂਹ ਬਾ ਪੈਂਦਾ ਉੱਥੇ ਨਾ।
ਉਹੀ ਤਾਂ ਕਹਿੰਦੀ ਆ, ਉੱਧਰ ਪੈਂਦਾ ਸੀਗਾ, ਇੱਧਰ ਪੈਂਦਾ ਨਹੀਂ, ਮੰਮੀ ਨੇ ਇੱਧਰ ਨੂੰ ਭੇਜ ਦੇ।
ਮੈਂ ਵੀ ਫੋਨ ਕਰਦੀ ਆ ਮਾਲਾ ਵੀ ਮੀਂਹ ਪੈਂਦਾ। ਮੇਰਾ ਤੇ ਪਿੰਡ ਵੀ ਬਹੁਤ ਦੂਰ ਹੈ।
ਹਾਂ, ਉਹਨਾਂ ਕਹਿਣਾ ਤੇਰਾ ਤਾਂ ਪਿੰਡ ਬਹੁਤ ਦੂਰ ਆ।
ਹੂੰ
ਕੋਈ ਨਾ, ਆਪਾਂ ਇੱਧਰ ਤੇ ਕੱਲ ਨੂੰ ਮਾਲਾ ਭੇਜ ਦੂੰਗੇ। ਯੂਪੀ ਵਾਲੀ ਮੰਮੀ ਨੇ ਇੱਧਰ ਨੂੰ ਭੇਜਿਆ ਵਾ,
ਹਾਂ
ਮਾਲਾ ਵਾਲੇ ਫਿਰ ਕਿਤੇ ਗਾਂਹ ਭੇਜੂਗੇ।
ਅਸੀਂ ਮਾਲਾ ਨੂੰ ਭੇਜੂਗੇ ਰੋਟੀ ਵਾਲੀ ਨਾ ਇੱਧਰ ਨੂੰ।
ਮਾਲਾ ਵਾਲੇ ਮਾੜੇ ਮਾਜਰੇ ਨੂੰ ਭੇਜ ਦੂੰਗੇ ਨਾਨਕਿਆਂ ਨੂੰ,
ਹਮ, ਹਾਂ, ਉਹਨਾਂ ਨੂੰ ਵੀ ਗਾਂਹ ਭੇਜਣਾ ਪੈਣਾ, ਇਹ ਤਾਂ ਤੁਰੇ।
ਟੱਪਰੀਆਂ ਨੂੰ ਭੇਜੂਗੇ, ਇੱਕ ਖੰਨੇ ਨੂੰ ਭੇਜ ਦੂੰਗੇ, ਅੱਗੇ ਉਹਨਾਂ ਨੂੰ ਦੇਖਣਾ ਕਿੱਥੇ ਭੇਜਦੇ ਆ।
ਆ ਦੇ
ਮੰਮੀ ਦੇ ਨਾਨਕੇ ਟੱਪਰੀਆਂ ਹੈ ਨਾ।
ਅੱਛਾ,
ਕਿਹੜੀ ਟੱਪਰੀਆਂ?
ਟੱਪਰੀਆਂ ਵੀ ਖਾਸੀਆਂ ਐ ਜੈਸਮੀਨ, ਕਿਹੜੀਆਂ ਟੱਪਰੀਆਂ ਚ?
ਮੇਰੇ ਖਿਆਲ ਚ ਰਾਮਪੁਰ ਟੱਪਰੀਆਂ
ਠੀਕ ਹੈ ਠੀਕ ਹੈ।
ਅੱਛਾ,
ਮੰਮੀ ਦੇ ਨਾਮ।
ਤੁਹਾਡੀ ਦੇ
ਮਾਲਾ ਵਾਲੀ ਮੰਮੀ ਦੇ ਨਾਨਕੇ।
ਰਾਮਪੁਰ ਟੱਪਰੀਆਂ ਹੈ। ਇੱਧਰ ਪਰਖਾਲੀ ਲਾ ਲਓ ਤਾਂ ਫਿਰ
ਦੇਖ ਤਾਂ
ਹਾਂ, ਕਰਾਲੀ ਦੇ ਕੋਲੇ ਆ, ਸਹੀ ਆ ਫਿਰ ਮੈਂ ਪਰਖਾਨ।
ਕਰਾਲੀ ਨਹੀਂ ਪ੍ਰਖਾਲੀ
ਪਰਖਾਲੀ।
ਹਾਂ ਹਾਂ,
ਆ ਇੱਧਰ ਹਰੀਪੁਰ ਕਰਨੀ। ਹਾਂ
ਹੂੰ,
ਇੱਧਰਲੇ ਪਾਸੇ ਆ।
ਹਰੀਪੁਰ ਬਰਦਾਰ
ਕਰਾਲੀ ਨੂੰ ਜਾਂਦੇ ਹੁੰਦੇ ਅਸੀਂ,
ਕਰਾਲੀ ਨਹੀਂ ਜਾਂਦਾ ਫਿਰ ਹੋਰ।
ਆਪਣੇ ਉਰੇ ਵੀ ਤਾਂ ਲਿਖਿਆ ਹੁੰਦਾ ਫੂਲ ਖੁਰਦ ਟੱਪਰੀਆਂ,
ਯਾਦ ਯਾਦ ਨਹੀਂ।
ਉਹ ਆ ਤਾਂ ਟੱਪਰੀ ਦੇਖ ਤਾਂ ਬਸ।
ਉਹ ਤੇ ਬੋਰਡ ਤੇ।
ਬਹੁਤ ਆ ਜੀ। ਲੈ ਮੰਮੀ ਸਾਨੂੰ ਪੁੱਛਦੀ, ਮੈਂ ਹਲੇ ਮੰਮੀ ਨੂੰ ਪੁੱਛਣਾ ਤਾਂ।
ਨਹੀਂ ਨਹੀਂ ਮੈਂ ਕਹਿੰਦੀ ਵੀ ਐਨ ਹੋ ਗਿਆ ਜਿੱਕਣਾ ਆਮ ਉਹ ਛੱਡਦੇ ਉਹਨੇ।
ਹੂੰ ਹਾਂ ਹਾਂ, ਇਹ ਤਾਂ ਹੋ ਗਿਆ ਹੁਣ।
ਆ ਦੇਖ ਤਾਂ ਵਿੱਚੋਂ ਦਿਖਾਈ। ਆਹੋ ਐਨ ਹੋ ਗਿਆ ਜਿੱਕਣਾ ਆਪਣਾ ਦੂਆ ਘੀ ਉਹ ਤੇਲ ਪਾਉਂਦੇ ਐਨ ਹੋ ਗਿਆ ਜਿੱਕਣਾ
ਇਹ ਮਤਲਬ ਤੇਲ ਹੋਣਾ ਚਾਹੀਦਾ। ਹਾਂਜੀ, ਹੋ ਗਿਆ।
ਮੇਰਾ ਪੁੱਤ ਥੱਲਾ ਗੋਰੀ ਜਾਂਦਾ ਤਾਂ ਹੰਗੂ ਹੋ
ਜਿੱਕਣਾ ਪਾਣੀ ਛੱਡ ਪਾਇਆ ਹੁੰਦਾ।
ਹੂੰ ਹੂੰ
ਗਿਆ।
ਬਥੇਰਾ
ਜਦ ਨੂੰ ਆਹ ਹੁੰਦਾ
ਟੱਕਣ ਹੀ ਦਾ ਜਸਮੀਨ ਦੇ ਤਾਂ ਪੁੱਤ ਟੱਕਣ
ਕੈਂਚੀ ਕੈਂਚੀ ਕੈਂਚੀ
ਹੈ ਮੰਮੀ,
ਆ ਪਿਆ ਤੇਰੇ ਮੂਹਰੇ
ਕੈਂਚੀ ਕੈਂਚੀ ਕੈਂਚੀ, ਅਰੇ ਕੈਂਚੀ
ਆ ਲੋ ਜੀ।
ਆ ਤੇਲ ਚੱਕ ਲੈ ਜਾਵਾਂ।
ਇੱਧਰ ਲੱਗੇ ਹੋਏ ਦਾਦਾ ਪੋਤੀ ਜੀ ਖੇਲਣ।
ਹਾਂਜੀ,
ਹੋਰ ਮੇਰੇ ਕੋਲ ਨੂੰ ਘੇਰੀ ਜਾਂਦਾ
ਪੋਤੀ ਗੇਰੀ ਜਾਂਦੀ ਆ, ਦਾਦਾ ਜੀ ਚੱਕੀ ਜਾਂਦੇ ਆ।
ਲੱਡੂ ਮੇਰਾ।
ਆ ਕੱਲ ਮਾਸੀ ਜੀ ਨੇ ਅਨੰਦਪੁਰ ਸਾਹਿਬ ਤੋਂ ਨੂਰ ਨੂੰ ਲੈ ਕੇ ਦਿੱਤਾ ਏ
ਓਏ
ਇਹ ਡਾਕਟਰ ਸੈੱਟ।
ਡਾਕਟਰ ਸੈੱਟ।
ਡਾਕਟਰ ਚਾਚਾ।
ਨਹੀਂ, ਚਾਚਾ ਜੀ ਨੇ ਲੈ ਕੇ ਦਿੱਤਾ। ਮਾਸੀ ਜੀ ਨੇ ਸਲਾਹ ਦਿੱਤੀ ਨੂਰ ਜੋਗਾ ਕੁਛ ਲੈ ਲਓ, ਫਿਰ ਚਾਚਾ ਜੀ ਨੇ ਲੈ ਕੇ ਦਿੱਤਾ।
ਹੂੰ
ਮੇਰਾ ਪੁੱਤ ਖੇਲੂਗਾ, ਨਾਨੂ ਨੇ ਦਿੱਤਾ ਨੇ ਨੇ ਕਿਹਾ ਹਟ ਜਾਓ ਪਿੱਛੇ, ਨਾਨੂ
ਹੂੰ ਛੋਟੇ ਨਾਨੂ ਨੇ, ਨੂਰ ਦੇ ਛੋਟੇ ਨਾਨੂ ਨੇ। ਨੂਰ ਜੈਸਮੀਨ ਦਾ ਬੀਪੀ ਚੈੱਕ ਕਰਨ ਨੂੰ ਲਿਆ, ਬਾਰ-ਬਾਰ ਘਟਦਾ ਏ।
ਹੂੰ ਹੂੰ
ਇਹ ਧੜਕਣ ਵਾਲਾ ਹਨਾ।
ਕੱਢਦਾ ਹੀ ਆ, ਹਾਂ।
ਹਾਂ,
ਲਿਆਓ।
ਬੀਪੀ ਵਾਲੀ ਤਾਂ ਮਸ਼ੀਨ ਦੂਜੀ ਹੁੰਦੀ ਆ, ਇਹ ਤਾਂ ਧੜਕਣ ਵਾਲਾ ਏ।
ਬਾਬੇ ਓ ਬਾਬਾ ਓ, ਖੜ ਜਾਓ।
ਬਾਬਾ ਕਹਿੰਦਾ ਹੋ ਜੋ ਤਿਆਰ, ਆ ਗਿਆ ਮੈਂ। ਚੁੰਨੀ ਵਾਲੀ ਜੇ ਚੱਕ ਪਰਾਂ ਨੂੰ
ਜੈਸਮੀਨ ਚੁੰਨੀ ਸੈੱਟ ਕਰ ਲੈ।
ਪਰਾਂ। ਪਾਪਾ ਹੁਣ ਮੈਂ ਤੇਰਾ ਹੂੰ
ਇਹ ਕੀ ਕਰਨ ਲੱਗੀ ਪਈ ਆ ਤੂੰ ਹੁਣ?
ਉਹ ਦੀਦੀ ਆਦਾ ਨਹੀਂ ਕਰਨਾ ਤਾਂ।
ਅੱਛਾ, ਅਦਰਕ ਰਹਿ ਗਿਆ ਸੀਗਾ।
ਹਾਂਜੀ, ਖੁਸ਼ਬੂ ਦੇਖੋ ਦੇਸੀ ਘੀ ਦੀ।
ਲੈ
ਹਾਂ।
ਆਪਾਂ ਹੀ ਕਰੂੰਗੇ ਜਾਂ ਥੋੜੀ ਜਿਹੀ ਉਹ ਸਬਜ਼ੀ ਗਰਮ ਕਰੂੰਗੇ, ਉਹਦੇ ਵਿੱਚ ਵੀ ਦੋ ਕੁ ਚਮਚੇ ਗੇਰ ਦਾਂਗੇ।
ਚਮਚਾ ਚਮਚਾ ਕਿਹੜਾ ਆ?
ਹੂੰ ਹੂੰ ਵੀ ਸਾਰਿਆਂ ਨਾਲ ਕੌਲੀ ਚ ਅਲੱਗ-ਅਲੱਗ ਪਾਉਣ ਤੋਂ ਨਾਲ ਸਾਰੀ ਸਬਜ਼ੀ ਚ ਘੇਰ ਦੂੰਗੇ ਹਨਾ।
ਚਮਚਾ ਹਾਂ, ਕੌਲੀ ਆ, ਕੌਲੀ ਤੇਰੀ ਕੌਲੀ।
ਹੂੰ ਹੁਣ ਮੇਨ ਤਾਂ ਆਪਣਾ ਕਸਟਰਡ ਰਹਿ ਗਿਆ ਮੰਨ ਲਓ, ਹਨਾ, ਦਹੀਂ
ਕਸਟਰਡ ਰਹਿ ਗਿਆ,
ਚਮਚੇ ਕਾ ਕੌਲੀ ਨਹੀਂ ਖਾਣੀ,
ਰਹਿ ਗਿਆ ਬਸ।
ਬੂੰਦੀ ਵਾਲਾ ਦਹੀਂ ਰਹਿ ਗਿਆ।
ਬਸ
ਰੋਟੀ ਖਾ ਲਾ ਚਮਚੇ ਕਾ
ਕੋਈ ਨਾ, ਉਹ ਵੀ ਹੌਲੀ ਹੌਲੀ ਤਿਆਰ ਕਰਦੇ ਆ, ਬਣ ਜਵੇ। ਮੈਨੂੰ ਲੱਗਦਾ ਰੱਬ ਨੇ ਆਪਣਾ ਬੋਰੀਆ ਬਿਸਤਰਾ ਸਾਰਾ ਚੁਕਾ ਦੇਣਾ ਉਰੇ ਤੇ।
ਥੱਲੇ ਨਾ। ਹੂੰ ਬਾਬਾ
ਜਿਹੜੇ ਹਿਸਾਬ ਨਾਲ ਘੂਰਦੇ ਰੱਬ, ਮੈਨੂੰ ਲੱਗਦਾ ਵੀ ਟਾਈਮ ਵੀ ਨਹੀਂ।
ਹੂੰ ਹੂੰ ਆ ਲੂਣ ਪਾ ਲਿਆ ਇਹਦੇ ਵਿੱਚ?
ਹਾਂਜੀ,
ਭੱਠੀ ਤੜਕਾ ਥੱਲੇ ਤਾਂ ਨੀ ਲੱਗਦਾ?
ਨਹੀਂ ਥੱਲੇ ਨਹੀਂ ਲੱਗ ਰਿਹਾ।
ਅੱਛਾ, ਮੈਂ ਜੇ ਤੜਕਾ ਘੱਟ ਲੱਗਦਾ।
ਦਸ ਗਿਆਰਾਂ।
ਦਸ ਵੱਜਣੇ ਪਾਪਾ ਜੀ।
ਇੰਨਾ ਕੁ ਤਾਂ ਟਾਈਮ। ਗਿਆਰਾਂ ਵਜੇ ਕਿਹਾ ਮੰਮੀ ਹੁਣਾਂ ਨੂੰ ਆਉਣ ਵਾਸਤੇ।
ਹੂੰ। ਬੱਦਲ ਵੀ ਤਿਆਰ ਆ।
ਹੂੰ
ਮੀਂਹ ਨਾਲੇ ਲਿਆਉਣਾ ਉਹਨਾਂ ਨੇ। ਚਲੋ ਠੀਕ ਆ, ਠੰਡਕ ਚਾਹੀਦੀ ਹੈ।
ਹੂੰ।
ਗਰਮੀ ਵੀ।
ਜਿਹੜੇ ਕੰਬਲ ਮੈਨੂੰ ਲੱਗਦਾ ਵਿੱਚ ਰੱਖਣ ਲੱਗੇ ਵੇ, ਰੱਬ ਨੇ ਫਿਰ ਬਾਹਰ ਕਢਾ ਦੇਣੇ ਹਨਾ, ਫਿਰ ਬਾਹਰ ਨੂੰ ਆ ਜਾਣੇ।
ਰਾਤ ਨੂੰ। ਹਾਂ, ਅੱਜ ਸਾਡੇ ਭੁੱਜ ਗਏ, ਹੁਣ ਅਦਰਕ ਪਾ ਲਈਏ ਵਿੱਚ।
ਹੂੰ, ਪਿਆਜ਼ ਥੋੜੇ ਜਿਹੇ ਭੁੰਨ ਕੇ ਫਿਰ ਅਦਰਕ ਪਾਇਆ ਹੈ, ਕਿਉਂਕਿ ਅਦਰਕ ਜਿਹੜਾ ਨਾ ਥੱਲੇ ਲੱਗਣ ਲਾ ਦਿੰਦਾ ਗੱਠਿਆਂ ਨੂੰ, ਭੁੰਨ ਨਹੀਂ ਹੁੰਦਾ।
ਹੂੰ
ਤੇ ਹੁਣ ਹਰੀਆਂ ਮਿਰਚਾਂ ਵੀ ਪਾ ਲਈ।
ਹਾਂਜੀ
ਹੂੰ। ਨੁੰਨਾ ਮੇਰਾ
ਯੈਸ ਦੀਦੀ, ਦੇਖੋ ਇੱਧਰ
ਐਨਕ ਬਾਬੂ, ਐਨਕ ਬਾਬੂ। ਹਾਂ, ਦੋ ਹੋਰ ਪਾ ਲਾ, ਥੋੜੀ ਜਿਹੀ ਪਾ ਲਾ ਹੁਣ ਬਸ।
ਮੈਂ ਕਹਿੰਦੀ ਆਵੇ ਵਿੱਚ।
ਫਿਰ ਤੇ ਸਬਜ਼ੀ ਆਪਣੇ ਕੋ ਹਫਤਾ ਮੁੱਕਣੀ ਨਹੀਂ ਤੇ ਸਾਰੀਆਂ ਪਾਤੀਆਂ। ਤੇ ਰਵਿੰਦਰ ਵੀ ਜ਼ਿਆਦੀਆਂ ਮਿਰਚਾਂ ਨਹੀਂ ਖਾਂਦਾ, ਉਹ ਵੀ ਕਹਿੰਦਾ ਕਿੰਨੀਆਂ ਪਾਤੀਆਂ, ਜ਼ਿਆਦਾ ਮਿਰਚਾਂ ਨਹੀਂ ਖਾ ਹੁੰਦੀਆਂ ਤੇ।
ਹੁਣ ਪਾ ਲਵਾਂ ਥੋੜਾ ਜਿਹਾ ਪਾਣੀ ਹੈ ਨਾ, ਹਲਦੀ ਪਾਉਣੀ ਪਹਿਲਾਂ,
ਹਾਂ ਨਾ, ਪਹਿਲਾਂ ਹਲਦੀ ਹੁਲਦੀ ਲੂਣ ਮਿਰਚ ਮਸਾਲੇ ਪਾ ਕੇ ਫਿਰ ਪਾਈ ਪਾਣੀ, ਫਿਰ ਟਮਾਟਰ ਵੀ ਪਾਣੇ ਵਾਲੇ ਤੇਰੇ।
ਹਲਦੀ ਬਹੁਤ ਆ ਦੀਦੀ, ਨਹੀਂ
ਹਮ, ਬਸ ਬਸ ਬਹੁਤ ਆ। ਹੁਣ ਪਾ ਲਾ ਮਸਾਲਾ, ਲਾਲ ਮਿਰਚ,
ਧਨੀਆ ਪਾਊਡਰ ਵਗੈਰਾ ਨਹੀਂ, ਸਾਰੇ ਕੁਛ।
ਹੂੰ ਮਸਾਲਾ। ਨੂਰ ਮੰਮੀ ਜੀ, ਨੂਰ ਮਨਕੀਰਤ ਕੌਰ ਗਈ।
ਕਿਚਨ ਕਿੰਗ ਮਸਾਲਾ ਟੇਸਟ ਅਨੁਸਾਰ ਇੱਕ ਚਮਚਾ ਮੰਨ ਲਓ, ਸਵਾਦ ਅਨੁਸਾਰ।
ਹੂੰ, ਸਵਾਦ ਅਨੁਸਾਰ।
ਤੇ ਰਾਜਮਾ ਮਸਾਲਾ ਮੰਗਾਇਆ ਜੀ ਅੱਜ ਅਸੀਂ, ਇਹ ਟਰਾਈ ਕਰਕੇ ਦੇਖ।
ਹਾਂਜੀ, ਫਸਟ ਟਾਈਮ ਹੈ ਨਾ?
ਹੂੰ ਨਹੀਂ, ਇਹ ਮੈਂ ਨੈਟ ਤੇ ਦੇਖਿਆ ਸੀ ਕਰਕੇ ਮੈਂ ਕਿਹਾ
ਤੇ ਮਾਲਾ ਨਹੀਂ ਕਰਿਆ ਕਦੀ? ਅੱਛਾ, ਠੀਕ ਠੀਕ ਹੈ, ਠੀਕ।
ਹੁਣ ਪਾਵਾਂ ਦੀਦੀ ਇਹ ਚ ਪਾਣੀ,
ਹਾਂ, ਪਾ ਲਾ। ਦੂਜੇ ਪਾਸੇ ਨੂੰ ਪਾ, ਤਿੱਖੇ ਪਾਸੇ ਨੂੰ।
ਮਾੜਾ ਜਿਹਾ ਹੋ ਜਾਵੇ ਫਿਰ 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 ਆਪਾਂ ਉਹ ਪਾਉਂਦੇ ਵਿੱਚ, ਕਿਆ ਕਹਿੰਦੇ ਹੁੰਦੇ ਆ ਉਹਨੂੰ, ਫਿਰ ਭਜਾਉਂਦੇ ਆ ਟਮਾਟਰ ਪਾਉਣੇ ਆ, ਮਾੜਾ ਜਿਹਾ ਹੋ ਜਾਵੇ,
ਹੂੰ, ਉਹ ਅਦਰਕ ਉਹ ਟਮਾਟਰ ਪਾ ਲਿਆ? ਮੈਂ ਕਹਿੰਦੀ ਪਾ ਲਾ, ਵਿੱਚ ਨੂੰ ਹੋ ਜਾਊਗੇ।
ਨਾਲ ਦੀ ਨਾਲ ਆ ਵੀ ਕੰਮ ਕਰੀ ਜਾਵਾਂ।
ਹੂੰ, ਲੂਣ ਪਾ ਲਿਆ? ਮੈਂ ਇੱਕ ਦਿਨ ਸਬਜ਼ੀ ਬਣਾਈ ਨਾ, ਇੱਕ ਦਿਨ ਤਾਂ ਲੂਣ ਪਾਇਆ ਹੀ ਨਹੀਂ, ਇੱਕ ਦਿਨ ਅੱਧੀ ਡੱਬੀ ਚੱਕ ਕੇ ਪਾਤੀ।
ਮੀਂਹ ਆਉਣ ਦੀ ਤਿਆਰੀ ਆ ਤੇ ਸਮਾਨ ਢੱਕਣ ਦੀ।
ਕਹਿੰਦੇ ਨਹੀਂ ਹੁੰਦੇ ਨੂਣ ਘੱਟ ਪੈ ਜਾਵੇ ਹੱਲ ਹੋ ਜਾਣਾ, ਜ਼ਿਆਦਾ ਦਾ ਵੀ ਵੈਸੇ ਬਹੁਤ ਪਰਸੈਂਟ ਹੱਲ ਹੋ ਜਾਂਦਾ, ਪਰ ਸੁੱਕੀਆਂ ਸਬਜ਼ੀਆਂ 'ਚ ਨਹੀਂ ਹੁੰਦਾ।
ਹੂੰ।
ਉਧਰ ਯੁੱਧ ਲੱਗਣ ਲੱਗ ਗਿਆ ਜੀ।
ਸੋ ਮੰਮੀ ਹੁਣੀ ਸਾਡੇ ਲੜਦੇ ਪਏ ਆ ਡੰਗਰਾਂ ਵੱਲ, ਉਹ ਦਿਖਾਉਣੀ ਆ ਤੁਹਾਨੂੰ, ਹਾਂ, ਕਿਉਂਕਿ ਮੀਂਹ ਆ ਗਿਆ ਨਾ, ਇਸ ਕਰਕੇ ਇਹ ਮੰਮੀ ਡੈਡੀ ਜੀ ਦੋਵੇਂ ਜਣੇ ਜਾਂਦੇ ਲੜੀ ਕੂਲਰ ਕੱਚਾ ਕਰਨ।
ਚੱਲ ਮੈਂ ਤਾਂ ਟਮਾਟਰ ਪਾ ਲਵਾਂ।
ਹਾਂ ਹਾਂ
ਬਾਅਦ ਚ ਭਿੱਜ ਗਿਆ, ਸਾਨੂੰ ਔਖਾ ਹੋ ਜਾਣਾ ਹੋਰ ਲੈਣਾ ਨਵੇਂ ਸਿਰੇ।
ਹੋਰ ਕਿਆ।
ਵੀਰ ਕਾ ਚੌਕੀ ਮਾਰੀ ਨੇ ਹੋਰ ਲਿਆ ਕਰ ਪਾਉਣਾ ਜਾ
ਚੱਲ ਬਸ ਕਰ, ਉੱਥੇ ਪਿਆ ਰਹਿਣ ਦੇ।
ਇੱਧਰ ਤੁਹਾਡੀ ਝੰਬ ਆ ਜਾਣੀ ਆ।
ਬਸ।
ਐਨੂੰ ਕਰ ਦੋ ਇਹਨੂੰ।
ਮੈਂ ਕਿਆ ਕਹਿੰਦੀ ਮੰਮੀ ਜੀ, ਇੱਧਰ ਤੁਹਾਡੀ ਝੰਬ ਆ ਜਾਣੀ, ਬਾਛੜ ਦਿਸ।
ਹਾਂ,
ਨਹੀਂ
ਇੱਥੇ ਹੀ ਪਿਆ ਰਹਿਣ ਦੇ, ਆਹ ਠੀਕ ਆ ਵੀ
ਨਾ ਠੀਕ ਹੋ ਗਿਆ, ਕਰ ਲੈ ਜਿੱਥੇ ਕਰਨਾ ਤੇ ਨਹੀਂ ਪਊਗਾ ਅੱਜ।
ਸਾਡੇ ਡੈਡੀ ਜੀ, ਡੈਡੀ ਨੂੰ ਕਹਿੰਦੇ ਆ ਸਾਊ, ਦੇਖੋ ਹੁਣ ਡੈਡੀ ਦਾ ਸਾਡੇ ਦਾ ਗੁੱਸਾ।
ਲੈ ਡੈਡੀ ਫਰਕ ਤਾਂ ਬਹੁਤ ਹੈ ਡੈਡੀ, ਤੁਹਾਨੂੰ ਸਾਊ ਲੱਗਦਾ ਏ। ਆ ਦੇਖ ਲਓ ਡੈਡੀ ਦਾ।
ਦੇਖ ਲਓ ਡੈਡੀ ਜੀ ਨੂੰ।
ਐਨੂੰ ਕਰ ਦੋ।
ਹਾਂਜੀ, ਟਮਾਟਰ ਪਾਤੇ।
ਤਰੀ ਲਾਤੀ, ਸਾਰਾ ਕੁਝ ਵਿੱਚ ਮਸਾਲਾ ਪਾਤਾ। ਹਾਂ, ਥੋੜਾ ਜਿਹਾ ਨਾ ਪਹਿਲਾਂ ਇਕੱਠਾ ਜਿਹਾ ਹੋ ਜੂਗਾ ਉਹਦੇ ਬਾਅਦ।
ਹਾਂ, ਮਤਲਬ ਇਹਨੂੰ ਨਾ ਗੜਕਾ ਜਿਹਾ ਲਵਾ ਲਾ ਵੀ ਜਿੱਦਾਂ ਇਕੱਠਾ ਜਿਹਾ ਹੋਇਆ, ਮਤਲਬ ਭੁੰਨ ਹੋ ਜਾਊਗਾ ਚੰਗੀ ਤਰ੍ਹਾਂ ਮਸਾਲਾ ਵਿੱਚ, ਜੇ ਕੋਈ ਕਮੀ ਪੇਸ਼ੀ ਰਹਿ ਜੂਗੀ ਤੇ।
ਹਾਂ, ਚੰਗੀ ਤਰ੍ਹਾਂ ਹੋ ਜੂ ਹੈ। ਥੋੜਾ ਥੋੜਾ ਦੇਖ ਚਿੜੀਆਂ ਵੀ ਆਉਣ ਲੱਗ ਗਈਆਂ ਦੀਦੀ।
ਹਾਂ, ਆ ਦੇਖ ਇੱਧਰ ਨੂੰ ਮੀਂਹ ਰਿਮਝਿਮ ਰਿਮਝਿਮ।
ਹੂੰ, ਰਿਮ ਝਿਮ ਰਿਮ ਝਿਮ ਪੈਂਦੀਆਂ ਕਣੀਆਂ। ਉਹ ਕੰਮ ਆ ਜੀ, ਠੀਕ ਆ। ਮੈਨੂੰ ਲੱਗਦਾ ਜਾਨੂੰ ਰਵਿੰਦਰ ਨੇ ਆ ਜਾਣਾ ਦੁੱਧ ਪਾ ਕੇ ਜਾਨੂੰ ਸਾਡੀਆਂ ਸਬਜ਼ੀਆਂ ਵੀ।
ਨਾ ਰੇੜਾ ਆਇਆ ਹਜੇ ਤੇ, ਰੇੜਾ ਆਇਆ ਆਪਣਾ।
ਨੂਰ ਤਾਂ ਇੱਧਰ ਖੜੀ ਸਾਡੇ ਕੋਲ।
ਨੂਨੇ ਇਹਨੇ ਡਾਕਟਰਾਂ ਵਾਲੀਆਂ ਐਨਕਾਂ ਫੜੀ ਫਿਰਦੀ ਆ, ਮੂੰਹ ਚ ਨਹੀਂ ਪਾਈ ਨੀ ਆ ਪੁੱਤ।
ਓ ਜੀ।
ਔਰ ਰੇੜਾ ਆ ਗਿਆ।
ਸਾਡਾ ਆ ਗਿਆ ਰੇੜਾ ਕੱਖਾਂ ਦਾ ਭਰ ਕੇ।
ਨਾ ਮੈਂ ਤੱਕ ਲੈ ਜਾਓ।
ਮੰਮੀ ਜੀ ਗੇਟ ਖੋਲ ਕੇ ਆਏ ਆ।
ਦੀਦੀ ਬੜੀ ਛੇਤੀ ਕੱਖ ਆਏ ਆ, ਹੁਣ ਤਾਂ ਗਏ ਤੇ।
ਹਾਂ, ਫਿਰ ਤੇਰੇ ਭਾਜੀ ਵੀ ਉੱਥੇ ਹੋਣੇ, ਦੋਵੇਂ ਜਣਿਆਂ ਨੇ ਮਿਲਦੇ ਵੱਡੇ ਹੋਣੇ ਆ।
ਵੱਡੇ ਹੋਣੇ।
ਹਾਂ, ਤੇਰੇ ਭਾਜੀ ਤਾਂ ਕਾਦੇ ਗਏ ਵੇ, ਜਾ ਕੇ ਵੱਢਣ ਲੱਗ ਪਏ ਹੋਣੇ, ਬਾਅਦ ਚੋਂ ਗਿਆ ਫਿਰ ਰੇੜਾ ਲੈ ਕੇ।
ਰਾਈਟ।
ਹੂੰ।
ਦੀਦੀ ਹੁਣ ਇਹ ਉਬਾਲੀ ਕਰਨ ਲੱਗ ਗਿਆ, ਆਲੂ ਪਾ ਦੇਵਾਂ ਵਿੱਚ, ਥੋੜੀ ਦੇਰ ਭੁੱਜ ਜਾਣਗੇ ਹਨਾ।
ਮੈਂ ਨਹੀਂ, ਮੈਂ ਕਹਿੰਦੀ ਖੋ ਖਾ ਥੋੜਾ ਜਿਹਾ ਹੋਰ ਤੜਕਾ ਰਿੱਝ ਲੈਣ ਦੇ, ਕੜਛੀ ਮਾਰ ਕੇ ਹਿਲਾ ਕੇ ਦੇਖ।
ਦੇਖ ਲਓ। ਹਾਂ ਬਸ।
ਮੈਂ ਕਹਿੰਦੀ ਹੋਰ ਥੋੜਾ ਜਿਹਾ ਰਿੱਝ ਜਾਣ ਦੇ।
ਆਹੋ ਆਹੋ, ਕੋਈ ਨੀ।
ਹੂੰ, ਫੇਰ ਪਾਉਂਦੇ ਆਪਾਂ ਉਹ।
ਸ਼ੁਕਰ ਆਪਾਂ ਨੇ ਚੁੱਲ੍ਹੇ ਪਰ ਨਹੀਂ ਕਰਿਆ, ਨਹੀਂ ਤਾਂ ਹੁਣ ਹਾਏ ਆ ਗਿਆ, ਹਾਏ ਆ ਗਿਆ, ਹਾਏ ਆ ਗਿਆ।
ਹਾਂ, ਵੈਸੇ ਮੈਂ ਤਾਂ ਚੁੱਲ੍ਹੇ ਤੇ ਲੱਕੜਾਂ ਲੁੱਕੜਾਂ ਲਾ ਕੇ ਫੁੱਲ ਤਿਆਰੀ ਕਰ ਦਿੱਤੀ ਸੀ ਚੁੱਲ੍ਹੇ ਦੀ।
ਚੱਲ ਕੋਈ ਨੀ, ਆਪਾਂ ਹੁਣ ਅੱਧੇ ਤੋਂ ਵੱਧ ਚੁੱਲ੍ਹੇ ਪਰ ਕਰੇ ਕਰਾਂਗੇ ਰੈਸਿਪੀ ਤਿਆਰ ਹੁਣ।
ਹੂੰ ਹੂੰ
ਚਲੋ ਹੁਣ ਇੱਕ ਗੱਲ ਠੀਕ ਆ, ਬਾਬਿਆਂ ਨੇ ਵੀ ਕਰਤਾ ਵੀ ਕੁੜੀਆਂ ਨੇ ਕੰਮ ਕਰਨਾ, ਮੌਸਮ ਥੋੜਾ ਜਿਹਾ ਠੰਡਾ ਰੱਖ ਲਵਾਂ।
ਹਾਂ, ਠੰਡਾ ਰੱਖ ਲਿਆ ਤੇ ਥੋੜੀ ਜਿਹੀ ਮੀਂਹ ਦੀ ਹੋਰ ਦਸ ਕੁ ਮਿੰਟ ਕਿਰਪਾ ਕਰਨ। ਨੂਰ ਐਕਸਰਸਾਈਜ਼ ਲੱਗੀ ਕਰਨ।
ਐਕਸਰਸਾਈਜ਼ ਨਹੀਂ, ਐਕਸਰਸਾਈਜ਼।
ਆਹੋ, ਉਹੀ ਸੱਚ।
ਦੀਦੀ ਕਹਿੰਦੇ ਐਕਸਰਸਾਈਜ਼।
ਐਕਸਰਸਾਈਜ਼, ਕਸਰਤ ਕਹਿ ਦੋ ਦੀਦੀ, ਕਸਰਤ।
ਆ ਵਿਆਮ ਵੀ ਤਾਂ ਕਹਿੰਦੇ, ਯੋਗਾ
ਹਾਂ, ਵਿਆਮ ਯੋਗਾ ਕਰਨ ਲੱਗੀ।
ਯੋਗਾ।
ਹੁਣ ਪਦਮਾ ਜੀ ਉਬਲਣ ਲੱਗ ਗਿਆ ਚੰਗੀ ਤਰ੍ਹਾਂ।
ਹਾਂ, ਹੁਣ ਪਾ ਦੇ, ਹੁਣ ਰਾਜਮਾ ਵੀ ਪਾ ਦੇ, ਆਲੂ ਵੀ ਪਾ ਦੇ ਤੇ ਮਾੜਾ ਜਿਹਾ ਜਦ ਗੜਕਾ ਜਿਹਾ ਲੱਗ ਜੂ ਨਾ, ਥੋੜੀ ਰਿੱਝ ਜੂਗੀ।
ਗੜਕਾ ਕੀ ਹੁੰਦਾ?
ਗੜਕਾ ਮਤਲਬ ਰਿੱਝ ਜੇ ਥੋੜੀ ਜਿਹੀ। ਸੋ ਸਾਡੇ ਅੰਮ੍ਰਿਤਸਰੀਆਂ ਚ ਗੜਕਾ ਕਹਿੰਦੇ ਆ।
ਮੈਂ ਉਹੀ ਤਾਂ ਮੈਨੂੰ ਸਮਝ ਨਹੀਂ, ਇੱਕ ਤੁਸੀਂ ਪਤਾ ਨਹੀਂ ਕਿਆ ਕਹਿੰਦੇ ਤੇ ਗੰਢ ਫੰਡ ਕਿਆ
ਹਾਂ,
ਜਦ ਬਾਛੜ ਆਉਂਦੀ ਸੀ ਝੰਬ।
ਝੰਬ
ਕੜੀ ਬਣਾਉਣਾ ਕੱਟੇ
ਝੰਬ ਤੇ ਵਾਛੜ। ਹੁਣ ਇਹ ਚ ਰਾਜਮਾ ਵੀ ਪਾ ਦੇ ਥੋੜੇ ਜਿਹੇ।
ਪਹਿਲਾਂ ਇਹਦੀਆਂ ਫੀਲਾਂ ਚੱਕਣੀਆਂ ਪੈਣੀਆਂ।
ਚਲੋ ਜੀ, ਸਾਡੀ ਭਾਈ ਸਬਜ਼ੀ ਵੀ ਆਲਮੋਸਟ ਤਿਆਰ ਆ।
ਹਾਂਜੀ
ਠੀਕ ਹੈ, ਹੁਣ ਬੇਸ਼ੱਕ ਮੀਂਹ ਆ ਜਾਵੇ ਕੋਈ ਚੱਕਰ ਨਹੀਂ ਹੈਗਾ, ਚੱਕਰ ਹੈਗਾ ਏ ਬਾਬਾ ਜੀ, ਕਣਕਾਂ ਨਾ ਖਰਾਬ ਹੋਣ।
ਆ ਦੇਖ ਲੈ, ਚੱਕ ਲੈ।
ਹਾਂ, ਕਣਕਾਂ ਖਰਾਬ ਹੋ ਹੋ ਜਾਣੀਆਂ।
ਠੀਕ ਆ, ਮੌਸਮ ਠੰਡਾ ਕਰ ਦਿਓ, ਕੋਈ ਗੱਲ ਨਹੀਂ।
ਵੈਸੇ ਯੂਪੀ ਵੱਲ ਤਾਂ ਕਣਕਾਂ ਵੱਢ ਹੋਣ ਡਈਆਂ ਏ, ਆਪਣੇ ਇੱਧਰ ਲੇਟ ਬੀਜਦੇ ਨਾ ਰੋਪੜ ਵੱਲ ਕਣਕਾਂ, ਇਸ ਕਰਕੇ।
ਹੂੰ
ਤੇਰਾ ਸਭ ਤੋਂ ਮੂਹਰੇ ਹੁੰਦੇ ਆ।
ਸਭ ਤੋਂ ਮੂਹਰੇ ਅੰਮ੍ਰਿਤਸਰ ਵਾਲੇ ਹੁੰਦੇ ਆ, ਅੰਮ੍ਰਿਤਸਰ ਵਾਲੇ।
ਅੱਛਾ।
ਉੱਧਰ ਤੱਕ ਤੂੜੀਆਂ ਬਣਨ ਲੱਗ ਪਈਆਂ, ਸਾਡੇ ਇੱਧਰ ਵੀ ਤੂੜੀਆਂ ਵੀ ਬਣ ਗਈਆਂ ਵੈਸੇ ਯੂਪੀ ਵੱਲ। ਦੂਜੇ ਨੰਬਰ ਤੇ ਹੁੰਦੇ ਯੂਪੀ ਵਾਲੇ। ਸਾਡੇ ਤਾਂ ਤੂੜੀਆਂ ਵੀ ਬਣਾਉਣੀਆਂ, ਕਿਸੇ ਕਿਸੇ ਦੀ ਤੂੜੀ ਰਹਿੰਦੀ ਆ, ਕਿਸੇ ਦੀ ਕਣਕ। ਰੋਪੜ ਵਾਲੇ ਤੀਏ ਨੰਬਰ ਤੇ। ਇਹ ਹੌਲੀ ਹੌਲੀ ਸਲੋ ਸਲੋ ਜਿਹੇ ਬੰਦੇ ਆ।
ਮਹਾਰਾਜ ਨੂੰ ਸਭ ਦੀ ਟੈਨਸ਼ਨ ਹੈ।
ਭਾਈ ਰੱਬ ਦੇ ਹੱਥ 'ਚ ਆ।
ਹੋਰ ਕਿਆ ਜੀ।
ਉਹਨੇ ਕਰਾਉਣਾ ਜੋ ਕਰਾਉਣਾ।
ਪਹਿਲਾਂ ਪਿੱਛੇ ਜੇ ਇੱਕ ਵਾਰ ਜੀਰੀ ਨੂੰ ਕਿੰਨੀ ਬਿਮਾਰੀ ਚੱਲ ਪਈ, ਕਿੰਨੀ ਖਰਾਬ ਹੋ ਗਈ ਸੀ ਨਾ, ਬਹੁਤ ਆਪਣਾ ਤਾਂ ਬਹੁਤ ਨੁਕਸਾਨ ਹੋਇਆ। ਉਧਰ ਪਰਲੇ ਖੇਤ ਆ ਨਾ ਜਿਹੜੇ ਬਾਈਪਾਸ ਤੇ ਆ, ਸਾਰੇ ਹੀ ਖਰਾਬ ਹੋ ਗਏ ਸੀਗੇ।
ਹੂੰ ਲੋ ਦੀਦੀ,
ਹਾਂ, ਹੁਣ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਦੇ।
ਅੰਦਰ ਜਾ ਕੇ ਪਾ ਲੈਂਦੇ, ਹੁਣ ਮੀਂਹ ਵੀ ਆ ਗਿਆ।
ਹੁਣ ਆ ਗਿਆ ਜੀ ਰਿਮਝਿਮ ਰਿਮਝਿਮ ਮੀਂਹ।
ਰਿਮ ਝਿਮ ਰਿਮ ਜੀ ਮਾਈ
ਆ ਦੇਖ ਲਓ ਕਿੰਨੀਆਂ ਥੱਲੇ ਮਤਲਬ ਕਣੀਆਂ ਪੈਂਦੀਆਂ।
ਕਣੀਆਂ ਪੈ ਰਹੀਆਂ ਜੀ ਸਾਡੀ ਸਬਜ਼ੀ ਦੇ ਉੱਪਰ। ਠੀਕ ਆ ਜੀ ਫਿਰ,
ਸਬਜ਼ੀ 'ਚ ਪਾਣੀ ਪਾਉਣ ਦੀ ਲੋੜ ਨਹੀਂ, ਰੱਬ ਨੇ ਪਾਈ ਜਾਣਾ ਉੱਪਰ ਤੇ।
ਚਲੋ ਠੀਕ ਆ ਜੀ, ਫਿਰ ਮਿਲਦੇ ਆ ਥੋੜੇ ਟਾਈਮ ਬਾਅਦ।